ਸਤਿ ਸ਼੍ਰੀ ਅਕਾਲ ਗਾਇਸ ਸਾਰਿਆਂ ਨੂੰ। ਤੇ ਆਪਾਂ ਲੱਗੇ ਹਾਂ ਥੋੜੀ ਸਫਾਈ ਕਰਨ, ਅੱਜ ਥੋੜਾ ਲੇਟ ਹੋ ਗਏ ਕਿਉਂਕਿ ਉਹ ਸਜਾਵਟ ਕਰਕੇ। ਇੱਧਰ ਕਰੋ ਕੈਮਰਾ। ਉਹ ਸਾਨੇ ਸੋਚਿਆ ਵੀ ਚਲੋ ਕਾਹਨੂੰ ਉਤਾਰਨਾ, ਜੇ ਆਪਣੇ ਆਪ ਉਤਰਦਾ ਨਾ ਤਾਂ ਗੱਲ ਅਲੱਗ ਸੀਗੀ। ਇਸ ਕਰਕੇ ਅਸੀਂ ਸੋਚਿਆ ਵੀ ਚਲੋ ਲੱਗਿਆ ਰਹਿਣ ਦੋ ਨਵੇਂ ਸਾਲ ਤੱਕ ਤੇ ਪੱਚੀ ਤਰੀਕ ਤੱਕ। ਇਸ ਕਰਕੇ ਫਿਰ ਅਸੀਂ ਸੋਫੇ ਇਕੱਲੇ ਉੱਧਰ ਲਗਾ ਦਾਂਗੇ ਤੇ ਜਿਹੜਾ ਉਹ ਬੈੱਡ ਆ ਉਹ ਇਕੱਲਾ ਫਿਰ ਅਸੀਂ ਇੱਥੇ ਹੀ ਲਗਾ ਦਿੰਦੇ ਹਾਂ ਜਦ ਤੱਕ ਡੈਕੋਰੇਸ਼ਨ ਹੈਗੀ ਆ।
ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਣੇ? I hope so ਕਿ ਸਾਰੇ ਜਣੇ ਵਧੀਆ ਹੋਵੋਗੇ। ਲੋ ਜੀ, ਅਸੀਂ ਵੀ ਠੀਕ ਹਾਂ। ਲੋ ਜੀ, ਤੁਹਾਨੂੰ ਪਤਾ ਇੰਨੇ ਦਿਨ ਤੋਂ ਆਪਾਂ ਲੱਗੇ ਹੋਏ ਆ ਖਿੱਚਾਤਾਣੀ ਕਰਨ, ਹਨਾ? ਸਮਾਨ ਕਦੇ ਉੱਧਰ ਧਰ ਲੈਂਦੇ ਹਾਂ, ਕਦੇ ਇੱਧਰ ਧਰ ਲੈਂਦੇ ਹਾਂ। ਫਿਰ ਜਿਵੇਂ ਤੁਹਾਨੂੰ ਪੂਜਾ ਦੱਸ ਹੀ ਚੁੱਕੀ ਹੈ ਸਟਾਰਟਿੰਗ ਦੇ ਵਿੱਚ, ਹਾਲੇ ਆਪਾਂ ਡੈਕੋਰੇਸ਼ਨ ਆ ਜਿਹੜੀ ਉਤਾਰੀ ਨਹੀਂ, ਕਿਉਂਕਿ ਡੈਕੋਰੇਸ਼ਨ ਹੋਈ ਬਹੁਤ ਸੋਹਣੀ ਆ ਸੀਗਾ। ਚਲੋ ਆਪਣੇ ਆਪ ਹੋ ਜਾਏਗੀ ਤਾਂ ਹੋ ਜਾਵੇ, ਪਰ ਅਸੀਂ ਆਪ ਨਹੀਂ ਹਲੇ ਉਤਾਰ ਰਹੇ। ਤੇ ਤੁਹਾਨੂੰ ਪਤਾ ਉਹ ਸਾਹਮਣੇ, ਇੱਧਰ ਕਰ ਦਿੱਤਾ ਕੈਮਰਾ, ਤੁਹਾਨੂੰ ਪਤਾ ਉਹ ਸਾਹਮਣੇ ਜਿਹੜੀ ਖਿੜਕੀ ਆ ਉੱਥੇ ਆਪਣਾ ਬੈੱਡ ਲੱਗਿਆ ਹੋਇਆ ਸੀਗਾ। ਉਹ ਡੈਕੋਰੇਸ਼ਨ ਕਰਕੇ ਹੁਣ ਅਸੀਂ ਜਿਹੜਾ ਬੈੱਡ ਆ ਉੱਥੇ ਲਾ ਨਹੀਂ ਸਕਦੇ ਹੈਗੇ, ਇਸ ਕਰਕੇ ਅਸੀਂ ਆਹ ਬੈੱਡ ਇੱਥੇ ਲਾ ਰਹੇ ਹਾਂ। ਮਤਲਬ ਜਿੰਨੀ ਕੁ ਸਾਤੋਂ ਸੈਟਿੰਗ ਅਸੀਂ ਕਰ ਸਕਦੇ ਹਾਂ ਉਵੇਂ ਕਰ ਰਹੇ ਹਾਂ। ਫਿਰ ਅਸੀਂ ਕਿਹਾ ਵੀ ਬਾਅਦ ਚੋਂ ਜਦੋਂ ਗੁਬਾਰੇ ਵਗੈਰਾ ਉਹ ਹੋ ਜਾਣਗੇ, ਉੱਤਰ ਜਾਣਗੇ, ਫਿਰ ਅਸੀਂ ਦੁਬਾਰਾ ਸੈਟਿੰਗ ਕਰ ਲਾਂਗੇ। ਫਿਲਹਾਲ ਫਿਲਹਾਲ ਇੰਨੇ ਦੇਖਣ ਜੋਗਾ ਕਰ ਲੈਂਦੇ ਹਾਂ। ਬਾਕੀ ਗਲਾ ਮੇਰਾ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ, ਤੁਹਾਨੂੰ ਪਤਾ ਹੀ ਹੈ ਗਾਈਜ਼, ਹਨਾ? ਸੋ ਪਲੀਜ਼ ਇਗਨੋਰ ਕਰਿਓ ਮੇਰੀ ਆਵਾਜ਼ ਨੂੰ। ਤੇ ਬਾਕੀ ਤੁਸੀਂ ਬਲੌਗ ਦੇ ਵਿੱਚ ਬਣੇ ਰਹੋ। ਜੋ ਬਲੌਗ ਪਸੰਦ ਆਊਗਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕੀ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਚੈਨਲ ਦੇ ਚੈਨਲ ਤੇ ਪਹਿਲੀ ਵਾਰੀ ਆਏ ਹੋ, Subscribe ਜ਼ਰੂਰ ਕਰ ਲਿਓ ਚੈਨਲ ਨੂੰ ਗਾਇਜ਼। ਤੁਹਾਨੂੰ ਪਤਾ ਇੱਥੇ ਆਪਣਾ ਮੰਜਾ ਹੁੰਦਾ ਸੀਗਾ। ਮੰਜਾ ਕਿੱਥੇ ਵੈਸੇ? ਕੋਠੇ ਤੇ ਆ ਨਾ?
ਨਹੀਂ, ਉਹ ਉੱਥੇ ਪਿਆ ਜਿਹੜਾ ਉੱਥੇ ਖੜਾ ਸੀ ਅੰਦਰ ਨੂੰ ਉੱਪਰ।
ਅੱਛਾ, ਫਿਰ ਆਹ ਵੱਡਾ ਸੋਫਾ ਇੱਥੇ ਲਾ ਲੈਣੀ ਹੈ ਨਾ।
ਹੂੰ।
ਚਲੋ ਠੀਕ ਆ।
ਉੱਧਰ
ਥੋੜਾ ਜਿਹਾ ਰੱਖ ਦੇਗਾ ਇੱਥੇ ਪੂਰੀ ਪੂਰੀ ਜੀ ਆ ਜਾਏਗਾ। ਪਰਦਾ ਕਰ ਦੋ। ਬਾਕੀ ਡੈਕੋਰੇਸ਼ਨ ਬਹੁਤ ਸੋਹਣੀ ਆ, ਬਹੁਤ ਜ਼ਿਆਦਾ ਸੋਹਣੀ। ਇੱਧਰ ਚਾਰਜਰ ਲਾਇਆ ਹੋਇਆ ਨਾ?
ਨਾ,
ਹਾਂ ਹਾਂ।
ਬਿਲਕੁਲ ਦਿਲ ਨਹੀਂ ਕਰ ਰਿਹਾ ਗਾਇਸ ਇਹਨੂੰ ਖਰਾਬ ਕਰਨ ਦਾ।
ਅਸੀਂ ਕਰਾਂਗੇ ਵੀ ਨਹੀਂ ਖਰਾਬ, ਖਰਾਬ ਖਰਾਬ ਕਹਿੰਦੇ ਆ ਅਸੀਂ ਗਾਇਜ਼, ਕਰਾਂਗੇ ਵੀ ਨਹੀਂ ਖਰਾਬ।
ਇਹਨੂੰ ਆਪਾਂ ਗਾਇਸ ਪੱਚੀ ਤਰੀਕ ਤੱਕ ਤੇ ਨਵੇਂ ਸਾਲ ਤੱਕ ਇਦਾਂ ਹੀ ਰੱਖਾਂਗੇ। ਹੋ ਗਿਆ ਸੀ।
ਤੇ ਪੂਜਾ ਨੇ ਪੱਖਾ ਚਲਾਤਾ, ਪੋਚੇ ਲੱਗੇ ਸੀ ਹਨਾ ਕੱਲ, ਉਹਦੇ ਕਰਕੇ ਪੱਖਾ ਚਲਾਉਣ ਕਰਕੇ ਆਹ ਵਾਲੇ ਗੁਬਾਰੇ ਟੁੱਟ ਗਏ। ਬਾਕੀ ਥੋੜੇ ਬਹੁਤੇ ਬੱਚਿਆਂ ਨੇ ਵੀ ਤੋੜਦੇ, ਤੁਹਾਨੂੰ ਪਤਾ ਹੀ ਆ, ਮੰਨਤ ਤੇ ਸ਼ੁਭੀ ਸੀਗੇ, ਖੇਲ ਰਹੇ ਸੀਗੇ।
ਫਿਰ ਇਹਨੂੰ ਉੱਥੇ ਲਾ ਦਾਂਗੇ।
ਹਾਂ, ਲੈ ਲਈ।
ਬਾਕੀ ਗਾਇਸ, ਪ੍ਰੀਤ ਸਕੂਲ ਨਹੀਂ ਗਿਆ ਹੈਗਾ ਅੱਜ, ਪ੍ਰੀਤ ਦੀ ਤਬੀਅਤ ਹੋ ਗਈ ਖਰਾਬ। ਠੰਡ ਇੰਨੀ ਆ, ਠੰਡ ਦੇ ਵਿੱਚ ਕੋਈ ਕੱਪੜਾ ਨਹੀਂ ਇਹ ਪਾਉਂਦਾ। ਹੁਣ ਮੈਂ ਤੈਨੂੰ ਕਹਤਾ, ਮੈਂ ਕਿਹਾ ਮੈਂ ਤੈਨੂੰ ਦਵਾਈ ਕੋਈ ਦਵਾਈ ਦਵਾਈ ਨਹੀਂ ਦਵਾਉਣੀ।
ਲੈ ਆਇਆ ਅੱਜ ਮੈਂ ਦਵਾਈ।
ਲੈ ਆਇਆ ਨਾ, ਅੱਜ ਲਾਸਟ ਵਾਰ ਆ ਜਿਹੜਾ ਤੈਨੂੰ ਫੈਸ਼ਨਾਂ 'ਚ ਪਿਆ ਹੋਇਆ, ਨਾ ਤੂੰ ਮੋਟੇ ਕੱਪੜੇ ਪਾਵੇਂ ਨਾ ਤੂੰ ਕੁਛ ਪਾਵੇਂ।
ਮੇਰੇ ਤੋਂ ਨਹੀਂ ਪਾਇਆ ਜਾਂਦਾ ਇਨਰ ਉਨਰ ਜਾ।
ਕੋਈ ਨਾ, ਟੀਚਰ ਨੂੰ ਤੇਰੇ ਨੂੰ ਫੋਨ ਕਰਕੇ ਦੱਸੂਗੀ ਵੀ ਇਹਦੀ ਹਵਾ ਹੋ ਗਈ, ਥੋੜੀ ਸੈੱਟ ਕਰੋ ਇਹਦੀ ਹਵਾ। ਤੋੜਨਾ ਇੱਕ ਵਾਰ ਹੁਣ
ਇਹ ਆਪੇ ਭੰਨ ਦੂਗੀ।
ਕਿੱਥੇ ਡਬਲ ਸਾਈਡਡ ਟੇਪ ਨਹੀਂ,
ਮੈਂ ਤਾਂ ਉਹਦੇ ਨਾਲ ਲਾਲ ਦੂਜੀ ਟੇਪ ਨਾਲ ਉਹਦੇ ਨਾਲ ਟੇਪ ਵੀ ਨਹੀਂ ਉਤਰਦੀ, ਨਾਲੇ ਕਲੀ ਵੀ ਨਹੀਂ ਉਤਰੇਗੀ ਉਹਦੇ ਨਾਲ।
ਇੱਥੇ ਲਗਾ ਦਿੰਦੇ ਆ, ਇੱਥੇ ਲਾ ਦਿੰਦੇ ਆ। ਹਟੇ ਜ਼ਿਆਦਾ ਨਾਲ ਲਾਈ ਲਾਈਟਾਂ ਤੇ ਇੱਥੇ ਬਹਿ ਕੇ ਇੱਥੇ ਬਹਿ ਕੇ ਬਣਾਵਾਂਗੇ ਜੀ। ਫੈਮਿਲੀ, ਆਪਾਂ ਕੰਮ ਕੁਮ ਇੱਥੇ ਸੀਗਾ ਜਿਹੜਾ ਕਰ ਲਿਆ ਸੀਗਾ, ਤੇ ਹੁਣ ਆਪਾਂ ਲੱਗੇ ਸੀਗੇ ਇੱਥੇ ਆਪਣਾ ਗਿਫਟ ਦਾ, ਮਤਲਬ ਮੈਨੂੰ ਕੀ ਕੀ ਗਿਫਟ ਮਿਲੇ ਸੀ ਉਹਦੇ ਲਈ ਬਲੌਗ ਬਣਾਉਣ। ਤੇ ਦੇਖੋ ਆਹ ਹੈ ਆਪਣਾ ਸਟਰਗਲ, ਇੰਨੀ ਜ਼ਿਆਦਾ ਮਿਹਨਤ ਲੱਗਦੀ ਹੈ ਫਿਰ ਕਿਤੇ ਜਾ ਕੇ ਇੱਕ ਬਲੌਗ ਜਾਂ ਸ਼ੂਟ ਹੁੰਦਾ ਵਧੀਆ ਜਿਹਾ। ਤੇ ਪਲੀਜ਼ ਤੁਸੀਂ ਅਪਰੀਸ਼ੀਏਟ ਕਰਿਆ ਕਰੋ ਸਾਰੇ ਜਣੇ। ਹਾਂਜੀ ਫੈਮਿਲੀ, ਲੋ ਜੀ ਆਪਾਂ ਗਿਫਟ ਓਪਨਿੰਗ ਸੀ, ਓ ਸੌਰੀ, ਗਿਫਟ ਤਾਂ ਮੈਂ ਪਹਿਲੇ ਓਪਨ ਕਰ ਲਏ ਸੀਗੇ। ਸੋ ਆਪਾਂ ਜਿਹੜੇ ਮਤਲਬ ਗਿਫਟ ਸੀਗੇ ਉਹ ਸਾਰੇ ਆਪਾਂ ਦਿਖਾ ਚੁੱਕੇ ਹਾਂ ਹਨਾ। ਤੇ ਬਾਕੀ ਤੁਸੀਂ ਮੈਨੂੰ ਨਹੀਂ ਪਤਾ ਇਹ ਵੀਡੀਓ ਪਹਿਲਾਂ ਜਾਊਗੀ ਜਾਂ ਬਾਅਦ ਚ ਜਾਊਗੀ। I think ਅਗਰ ਦੇਖ ਚੁੱਕੇ ਹੋ ਤਾਂ ਤੁਹਾਨੂੰ ਪਤਾ ਲੱਗ ਗਿਆ, ਅਗਰ ਨਹੀਂ ਦੇਖ ਦੇਖਿਆ ਹੈਗਾ ਤਾਂ ਤੁਸੀਂ ਚੱਲ ਦੇਖ ਲਓਗੇ, ਠੀਕ ਹੈ। ਤੇ ਆਹ ਦੇਖੋ ਆਪਣਾ ਸੈਟਅਪ ਆ, ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਇਹ ਸਾਰੇ ਗਿਫਟਸ ਨੇ ਜਿਹੜੇ ਹਨਾ। ਤੇ ਬਸ ਹੁਣ ਮੈਂ ਚੇਂਜ ਕਰਦੀ ਹਾਂ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਵਧੀਆ ਲੱਗੂਗਾ ਹਨਾ, ਬੈਕਗਰਾਉਂਡ ਅੱਛਾ ਸੀਗਾ, ਇਸ ਕਰਕੇ ਮੈਂ ਬਲੈਕ ਜਿਹੜਾ ਸੀਗਾ ਟੌਪ ਵੇਅਰ ਕਰ ਲਿਆ ਸੀਗਾ। ਤੇ ਬਸ ਇੱਦਾਂ ਹੀ ਮੈਂ ਮਾੜਾ ਜਿਹਾ ਲਿਪ ਸ਼ੇਡ ਲਾਇਆ ਤਾਂ ਕੱਪੜੇ ਚੇਂਜ ਕਰਕੇ ਆਪਣਾ ਆਪਾਂ ਰੈਡੀ ਹੋ ਗਏ ਸੀ। ਚਲੋ ਗਾਇਜ਼, ਮੈਂ ਤੁਹਾਨੂੰ ਚੇਂਜ ਵਗੈਰਾ ਕਰਕੇ ਮਿਲਦੀ ਹਾਂ, ਕਿਉਂਕਿ ਸ਼ਾਮ ਨੂੰ ਮੈਂ ਡਾਕਟਰ ਕੋਲ ਵੀ ਜਾਣਾ। ਸੋ ਤੁਸੀਂ ਜੁੜੇ ਰਹੋ ਇਸ ਫੈਮਿਲੀ। ਲੋ ਜੀ, ਆਪਾਂ ਫਿਰ ਆ ਗਏ ਆਪਣੇ ਪੁਰਾਣੇ ਗੈਟਅਪ ਦੇ ਵਿੱਚ। ਮੈਂ ਕੱਪੜੇ ਵਗੈਰਾ ਆਪਣੇ ਚੇਂਜ ਕਰ ਲਏ ਨੇ। ਹੁਣ ਪੂਜਾ ਮੈਨੂੰ ਇੱਥੇ ਆਪਣੀ ਮੰਨਤ ਵੀ ਆਈ ਹੋਈ ਆ। ਮੰਨਤ, ਸਤਿ ਸ਼੍ਰੀ ਅਕਾਲ ਕਰ ਦੋ ਬੇਟਾ ਸਾਰਿਆਂ ਨੂੰ। ਤੇ ਹੁਣ ਪੂਜਾ ਕਹਿੰਦੀ ਇੱਕ ਦੋ ਰੀਲ ਦੀਦੀ ਮੇਰੀ ਵੀ ਬਣਾ ਦਿਓ। ਫਿਰ ਮੈਂ ਹੁਣ ਲੱਗੀ ਹਾਂ ਪੂਜਾ ਦੇ ਰੀਲਸ ਬਣਾਉਣ। ਪੂਜਾ ਨੇ ਉਹੀ ਬਰਥਡੇ ਵਾਲੀ ਡਰੈਸ ਪਾਈ ਆ, ਕਿਉਂਕਿ ਉਸ ਦਿਨ ਕੋਈ ਮਤਲਬ ਵੀਡੀਓਜ਼ ਵਗੈਰਾ ਪ੍ਰੋਪਰ ਬਣੀ ਨਹੀਂ ਹੈਗੀ ਇੰਸਟਾ ਤੇ ਪਾਉਣ ਲਈ। ਤਾਂ ਪੂਜਾ ਦੇਖੋ ਗਾਇਜ਼ ਰੈਡੀ ਹੋਈ ਆ।
ਮੰਮਾ।
ਚਲੋ ਗਾਇਜ਼, ਮੈਂ ਇਹਦੀ ਰੀਲਾਂ ਵਗੈਰਾ ਬਣਾਉਂਦਾ, ਫਿਰ ਤੁਹਾਨੂੰ ਮਿਲਦੇ ਆਪਾਂ। ਹਾਂਜੀ ਗਾਇਜ਼, ਗੁੱਡ ਈਵਨਿੰਗ, ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਸੌਰੀ ਗਾਇਜ਼, ਉਸ ਤੋਂ ਬਾਅਦ ਮੈਂ ਕੋਈ ਬਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਮੈਂ ਸੋ ਗਈ ਸੀਗੀ। ਤੇ ਹੁਣ ਮੈਂ ਜਿਹੜਾ ਬਲੌਗ ਆ ਸਟਾਰਟ ਕੀਤਾ, ਮਤਲਬ ਸ਼ਾਮ ਦਾ ਟਾਈਮ ਇੱਥੇ ਸਾਢੇ ਛੇ ਹੋ ਰਹੇ ਨੇ। ਪੂਜਾ ਲੱਗੀ ਆ ਰੋਟੀ ਬਣਾਉਣ, ਮੰਮੀ ਪਾਠ ਕਰਦੇ ਪਏ ਨੇ, ਤੇ ਮੈਂ ਲੱਗੀ ਸੀਗੀ ਰਾਜਮਾਂਹ ਨੂੰ ਤੜਕਾ ਲਾਉਣ। ਤੇ ਆਪਾਂ ਹੁਣ ਬਣਾਵਾਂਗੇ ਰਾਜਮਾਂਹ ਦੀ ਸਬਜ਼ੀ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਨੂੰ ਮੈਂ ਚੌਲ ਖਾਂਦੀ ਹਾਂ, ਤੇ ਚੌਲ ਮੈਨੂੰ ਹੁੰਦਾ ਵੀ ਚੌਲਾਂ ਦੇ ਵਿੱਚ ਕਦੇ ਮੈਂ ਦਾਲ ਪਾਵਾਂ, ਰਾਜਮਾਂਹ ਦੀ ਸਬਜ਼ੀ ਪਾਵਾਂ, ਹਨਾ ਕੁਛ ਪਾਵਾਂ। ਤੇਰਾ ਫੋਨ ਵੱਜ ਰਿਹਾ, ਪਿੱਟ ਲਿਆ ਜਾ ਕੇ। ਲੋ ਗਾਇਸ, ਤੇਲ ਆਪਣਾ ਹੋ ਗਿਆ ਗਰਮ, ਹੁਣ ਆਪਾਂ ਪਾਵਾਂਗੇ ਜੀਰਾ।
ਹੋਰ ਰਾਜਮਾ।
ਰਾਜਮਾ ਹੋ ਗਏ, ਵਾਈਟ ਚਨਾ ਹੋ ਗਿਆ, ਬਲੈਕ ਚਨਾ ਹੋ ਗਿਆ, ਹਨਾ। ਇਹ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ ਸਬਜ਼ੀਆਂ। ਮੰਮੀ ਨੂੰ ਰਾਜਮਾ ਨਹੀਂ ਪਸੰਦ, ਪਰ ਮੈਨੂੰ ਰਾਜਮਾ ਬਹੁਤ ਟੇਸਟੀ ਲੱਗਦੇ। ਤੈਨੂੰ ਪਸੰਦ ਰਾਜਮਾ? ਆ ਦੇਖੋ ਗਾਇਸ, ਹੈੱਡਫੋਨ ਲਾਈ ਫਿਰਦੀ ਆ ਹੁਣ ਵੀ ਇਹ ਕੰਨਾਂ 'ਚ, ਮੈਨੂੰ ਕੁਝ ਨਹੀਂ ਸੁਣਦਾ ਹੈਗਾ। ਮੈਂ ਪਾਤਾ ਲਸਣ ਤੇ ਅਦਰਕ ਦਾ ਪੇਸਟ।
ਕੀ ਕਹਿ ਰਹੇ ਹੋ?
ਕੁਝ ਨਹੀਂ ਕਹਿ ਰਹੀ।
ਮਿਰਚ ਘੱਟ ਰੱਖਿਓ।
ਮਿਰਚ ਮੇਰੀ ਉਹ ਹੋਏ ਪਈਆਂ ਨੇ। ਮਿਰਚਾਂ ਪਾ ਕੇ
ਉੱਥੇ ਨਹੀਂ ਥੱਲੇ
ਬਹੁਤ ਤੇਜ਼ ਨੇ।
ਕਿੱਥੇ ਆ? ਇੱਧਰ। ਮਿਰਚ, ਉਹ ਮਿਰਚ ਕਹਿ ਰਹੀ ਆ, ਪਿਆਜ਼, ਟਮਾਟਰ ਐਂਡ ਉਹ ਰਹੀ ਆਪਣੀ ਗ੍ਰੀਨ ਚਿੱਲੀ। ਗ੍ਰੀਨ ਚਿੱਲੀ ਬਹੁਤ ਜ਼ਿਆਦਾ ਸਪਾਈਸੀ ਆ, ਬਹੁਤ ਤੇਜ਼ ਆ। ਹੋਰ ਸੁਣਾਓ ਗਾਇਸ, ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਜਿਹੜਾ ਬਰਥਡੇ ਵਾਲਾ ਬਲੌਗ ਆ ਉਹ ਕਿਵੇਂ ਦਾ ਲੱਗਿਆ। ਸੋ ਚਲਦੇ ਹਾਂ ਆਪਾਂ ਤੁਹਾਨੂੰ। ਲੋ ਫੈਮਿਲੀ, ਆਪਾਂ ਤੜਕਾ ਲਗਾ ਲਿਆ ਤੇ ਪੂਜਾ ਤੇ ਪ੍ਰੀਤ ਗਏ ਨੇ ਮੰਡੀ, ਉਹਨਾਂ ਨੂੰ ਮੈਂ ਮੰਡੀ ਭੇਜਤਾ। ਮੈਂ ਕਿਹਾ ਤੁਸੀਂ ਮੰਡੀ ਜਾ ਆਓ। ਬਸ ਥੋੜਾ ਜਿਹਾ ਆਪਾਂ ਸੇਕ ਲਵਾਵਾਂਗੇ, ਥੋੜਾ ਮੈਂ ਰਸੀ ਮਿਸੀ ਜੀ ਉਹ ਬਣਾਈ ਹੈ ਇੱਦਾਂ ਸਬਜ਼ੀ। ਲੋ ਗਾਇਸ, ਆਪਾਂ ਖਾਣ ਲੱਗੇ ਹਾਂ ਹੁਣ ਚੌਲ। ਖੀਰਾ ਲੈ ਆਇਓ।
ਨਾ।
ਲੋ ਗਾਇਸ, ਰਾਜਮਾ ਤੇ ਚੌਲ ਖਾਂਦੇ ਆਪਾਂ।
ਮੂਲੀ ਹੈਗੀ ਆ। ਮੂਲੀ ਲਿਆਵਾਂ? ਛਿੱਲੀ ਹੋਈ ਪਈ ਆ।
ਨਾ ਠੀਕ ਆ ਹੁਣ ਤਾਂ। ਗਾਇਸ, ਬਹੁਤ ਜ਼ਿਆਦਾ ਯੰਮੀ ਬਣਿਆ
ਰਾਜਮਾ।
ਰਾਜਮਾ।
ਗਾਇਸ, ਮੈਂ ਖਾ ਰਹੀ ਹਾਂ ਚਿਕਨ ਦੀ ਤਰੀ।
ਤੇਰੇ ਮੰਮੀ ਦਾ ਹਾਫ ਡਿਨਰ ਕੰਪਲੀਟ ਹੋ ਗਿਆ, ਫਿਰ ਅਸੀਂ ਵਲੌਗ ਬਣਾਉਣ ਆਏ ਆ।
ਕੋਈ ਚੱਕਰ ਨਹੀਂ।
ਤੁਸੀਂ ਵੀ ਸੋਚੋਗੇ ਮੰਮੀ ਦਿਖਦੇ ਹੀ ਨਹੀਂ ਖਾਂਦੇ ਪੀਂਦੇ।
ਵੀ ਪਤਾ ਨਹੀਂ ਡਾਈਟ ਤੇ ਆ ਮੰਮੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਲਓ ਜੀ, ਉਸ ਤੋਂ ਬਾਅਦ ਮੈਂ ਆਪਾਂ ਤੁਹਾਨੂੰ ਕੱਲ੍ਹ ਵਾਲੇ ਕਲਿੱਪ ਦੇ ਵਿੱਚ ਤੁਸੀਂ ਦੇਖਿਆ ਸੀਗਾ, ਆਪਾਂ ਡਿਨਰ ਵਗੈਰਾ ਕਰ ਲਿਆ ਸੀਗਾ। ਉਸ ਤੋਂ ਬਾਅਦ ਜੀ ਆਪਾਂ ਰੈਸਟ ਵਗੈਰਾ ਕੀਤੀ, ਸੋ ਗਏ ਸੀਗੇ ਤੇ ਆਪਾਂ ਹੁਣ ਨਵੇਂ ਦਿਨ ਦੀ ਸ਼ੁਰੂਆਤ ਕਰ ਲਈ ਹੈ ਨਵੇਂ ਬਲੌਗ ਦੇ ਨਾਲ। ਤੇ ਬਸ ਜੀ ਹੁਣ ਮੈਂ ਇੱਥੇ ਟਾਈਮ ਹੋ ਰਿਹਾ ਸਾਢੇ ਨੌ ਦਾ ਤੇ ਆਪਾਂ ਜਿਮ ਵਗੈਰਾ ਤੋਂ ਆ ਚੁੱਕੇ ਸੀਗੇ। ਸੋ ਮੈਂ ਜਾ ਰਹੀ ਸੀਗੀ ਮੰਮੀ ਨਾਲ ਦਵਾਈ ਲੈਣ, ਜਿਵੇਂ ਕਿ ਤੁਹਾਨੂੰ ਪਤਾ ਮੈਂ ਆਪਣਾ ਸਕਿਨ ਲਈ ਡਾਕਟਰ ਕੋਲ ਜਾਂਦੀ ਹੁੰਦੀ ਹਾਂ। ਤੇ ਬਸ ਜੀ ਮੈਂ ਉਹੀ ਚੱਲੀ ਸੀ, ਫਿਰ ਆ ਕੇ ਆਪਾਂ ਘਰ ਦੇ ਕੰਮ ਕੁਮ ਕਰਦੇ ਹਾਂ। ਵੈਸੇ ਜਾਣਾ ਪੂਜਾ ਨੇ ਵੀ ਸੀਗੀ, ਫਿਰ ਪੂਜਾ ਕਹਿ ਜਾਣਾ ਪੂਜਾ ਨੇ ਵੀ ਸੀ, ਫਿਰ ਪੂਜਾ ਕਹਿਣ ਲੱਗੀ ਵੀ ਤੁਸੀਂ ਚਲੇ ਜਾਓ, ਫਿਰ ਕੰਮ ਨੇ ਜਿਹੜੇ ਹਨਾ ਸਾਰੇ ਪਿੱਛੇ ਰਹਿ ਜਾਂਦੇ ਨੇ, ਵੀ ਬਹੁਤ ਜ਼ਿਆਦਾ ਲੇਟ ਹੋ ਜਾਂਦੇ ਨੇ ਕੰਮ ਸਾਡੇ, ਤੇ ਤਾਂ ਕਰਕੇ ਫਿਰ ਮੈਂ ਤੇ ਮੰਮੀ ਚੱਲੇ ਆ। ਫੈਮਿਲੀ ਲੋ ਜੀ, ਮੈਂ ਵਾਲ ਬੰਨ ਲਏ ਸੀਗੇ, ਮੈਂ ਕਿਹਾ ਹਵਾ ਬਹੁਤ ਚੱਲਦੀ ਪਈ ਆ ਤੇ ਵਾਲ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਨੇ, ਤੇ ਥੋੜ੍ਹਾ ਲਿਪ ਸ਼ੇਡ ਲਗਾ ਲਿਆ। ਚਲੋ ਜੀ, ਬੈਗ ਮੈਂ ਆਪਣਾ ਲੈ ਲਿਆ, ਮੰਮੀ ਵੀ ਹੋ ਗਏ ਰੈਡੀ, ਹੁਣ ਆਪਾਂ ਚੱਲਦੇ ਹਾਂ। ਤੇ ਸਕੂਟੀ ਆ ਜਿਹੜੀ ਪੂਜਾ ਨੇ ਬਾਹਰ ਕੱਢਤੀ ਸੀਗੀ, ਮੈਂ ਪੂਜਾ ਨੇ ਕਿਹਾ ਤੂੰ ਸਕੂਟੀ ਕੱਢ ਦੇ ਬਾਹਰ, ਸੋ ਪੂਜਾ ਸਕੂਟਰੀ ਬਾਹਰ ਕੱਢ ਰਹੀ ਆ। ਚਲੋ ਆਪਾਂ ਵੀ ਚੱਲਦੇ ਹਾਂ। ਲਿਲੀ ਮੂੰਹ ਵੱਲ ਦੇਖ ਰਹੀ ਆ, ਲਿਲੀ ਨੂੰ ਇਹ ਮੈਨੂੰ ਵੀ ਲੈ ਕੇ ਜਾ। ਚੱਲ ਪਰ ਅੰਦਰ ਚੱਲ, ਅੰਦਰ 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 ਅੰਦਰ। ਤੇ ਬਸ ਜੀ ਹੁਣ ਆਪਾਂ ਚੱਲਦੇ ਹਾਂ।
ਗਾਇਸ, ਮੰਮੀ ਐਕਸਪ੍ਰੈਸ਼ਨ ਹੋਰ ਹੀ ਤਰ੍ਹਾਂ ਦੇ ਕਰ ਲੈਂਦੇ ਨੇ ਨਾ, ਹੱਸ ਰਹੇ ਸੀਗੇ ਅਸੀਂ।
ਆਪਾਂ ਪਹੁੰਚ ਗਏ ਸੀ ਡਾਕਟਰ ਕੋਲ। ਹਾਂਜੀ ਫੈਮਿਲੀ, ਲੋ ਆਪਾਂ ਪਹੁੰਚ ਗਏ ਸੀਗੇ ਅਦਾਲਤ ਬਾਜ਼ਾਰ, ਥੋੜ੍ਹਾ ਜਿਹਾ ਸਮਾਨ ਲੈਣਾ ਸੀਗਾ, ਸੋ ਆਪਾਂ ਉਹੀ ਲੈਣ ਆਏ ਸੀਗੇ ਇੱਥੇ। ਹੁਣ ਆਪਾਂ ਚੱਲਦੇ ਹਾਂ। ਹਾਂਜੀ ਫੈਮਿਲੀ, ਲੋ ਆਪਾਂ ਘਰੇ ਆ ਗਏ ਸੀ, ਆਪਾਂ ਲੈ ਕੇ ਆਏ ਆ ਅਮਰੂਦ, ਲਸਣ ਮਿਲ ਰਿਹਾ ਸੀ ਵਧੀਆ ਰੇਟ ਨਾਲ, ਉਹ ਲਿਆਏ। ਬਾਕੀ ਮੈਂ ਪਜਾਮੇ ਲੈਣੇ ਸੀਗੇ, ਮੇਰੇ ਕੋਲ ਪਜਾਮੇ ਨਹੀਂ ਸੀਗੇ, ਉਹ ਲੈ ਕੇ ਆਏ ਆ ਹਨਾ। ਮੰਮੀ ਸੌਕਸ ਲੈ ਕੇ ਆਏ ਨੇ, ਆ ਦੇਖੋ। ਬਸ ਆਹੀ ਸਮਾਨ ਲੈਣਾ ਸੀ, ਜਿਵੇਂ ਤੁਹਾਨੂੰ ਮਾਰਕੀਟ ਦੇ ਵਿੱਚ ਦਿਖਾਤਾ ਸੀਗਾ। ਬਾਕੀ ਠੰਡ ਬਹੁਤ ਲੱਗੀ ਹਜੇ ਮੈਂ ਕੋਈ ਬ੍ਰੇਕ ਬ੍ਰੇਕ ਕਰ ਰਹੀ ਹਾਂ, ਦੇਖੀ ਠੰਡ ਕਰਕੇ ਬੋਲਿਆ ਵੀ ਨਹੀਂ ਜਾ ਰਿਹਾ। ਹਜੇ ਮੈਂ ਕੋਈ ਬ੍ਰੇਕਫਾਸਟ ਵਗੈਰਾ ਕੁਛ ਨਹੀਂ ਕੀਤਾ, ਹੁਣ ਬ੍ਰੇਕਫਾਸਟ ਕਰਦੇ ਹਾਂ। ਪਹਿਲਾਂ ਅਮਰੂਦ ਹੀ ਖਾਂਦੀ ਹਾਂ ਮੈਂ, ਕੱਟ ਕੇ ਫਰੂਟ ਖਾਂਦੇ ਹਾਂ। ਤੇ ਗਾਇਸ ਠੀਕ ਆ, ਤੁਹਾਨੂੰ ਆਪਾਂ ਮਿਲਦੇ ਥੋੜ੍ਹੀ ਦੇਰ ਦੇ ਵਿੱਚ। ਮੈਂ ਕਿਹਾ ਤੁਹਾਨੂੰ ਆਪਾਂ ਦੱਸਦੇ ਆਪਾਂ ਘਰ ਪਹੁੰਚ ਗਏ। ਬਾਕੀ ਮੈਡੀਸਨ ਦਿਖਾਉਣਾ ਭੁੱਲ ਗਈ ਤੁਹਾਨੂੰ ਮੈਂ। ਤੇ ਆਪਾਂ ਮੈਡੀਸਨ ਕਿੱਧਰ ਗਈ ਮੇਰੀ? ਇਹ ਰਹੀ ਮੈਡੀਸਨ, ਇਹ ਆਪਾਂ ਮੈਡੀਸਨ ਲੈ ਲਈ ਸੀਗੀ। ਡਾਕਟਰ ਕਹਿੰਦੇ ਤੁਹਾਡੀ ਸਕਿਨ ਹੁਣ ਠੀਕ ਆ, ਬੈਟਰ ਆ, ਵੀ ਤੁਹਾਨੂੰ ਲੋੜ ਨਹੀਂ ਹੈਗੀ, ਤੇ ਮੈਡੀਸਨ ਆਪਾਂ ਖਾ ਲਈ ਸੀਗੀ। ਬਾਕੀ ਕਿਉਂਕਿ ਸਾਰੇ ਹੀ ਮੈਨੂੰ ਪੁੱਛਦੇ ਨੇ ਤੁਹਾਡੀ ਸਕਿਨ ਬਹੁਤ ਵਧੀਆ, ਤੁਹਾਡੀ ਸਕਿਨ ਬਹੁਤ ਵਧੀਆ, ਸੋ ਤੁਸੀਂ ਵੀ ਆਪਣੀ ਸਕਿਨ ਵਧੀਆ ਕਰ ਸਕਦੇ ਹੋ। ਅਗਰ ਤੁਸੀਂ ਪਟਿਆਲੇ ਰਹਿੰਦੇ ਹੋ, ਤੁਸੀਂ ਡਾਕਟਰ ਕੋਲ ਜਾ ਸਕਦੇ ਹੋ। ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ, ਮੈਨੂੰ ਪਰਸਨਲੀ ਵਧੀਆ ਰਿਜ਼ਲਟ ਮਿਲੇ ਨੇ, ਤਾਂ ਕਰਕੇ ਮੈਂ ਹਰ ਕਿਸੇ ਨੂੰ ਰਿਕਮੈਂਡ ਕਰਦੀ ਹਾਂ। ਚਲੋ ਗਾਇਸ, ਮਿਲਦੇ ਹਾਂ ਆਪਾਂ ਜੀ। ਫੈਮਿਲੀ ਲਓ ਜੀ, ਮੈਂ ਨਹਾ ਕੇ ਆ ਗਈ ਸੀਗੀ, ਕਿਉਂਕਿ ਕੱਪੜੇ ਵਾਲੀ ਮਸ਼ੀਨ ਲਾਈ ਹੋਈ ਆ ਆਪਾਂ, ਇੱਧਰ ਸਹੀ ਆ ਰਿਹਾ ਫੋਕਸ, ਤੇ ਕੱਪੜੇ ਵਾਲੀ ਮਸ਼ੀਨ ਲਾਈ ਹੋਈ ਆ, ਉਹਦੇ ਕਰਕੇ ਫਿਰ ਮੈਂ ਕਿਹਾ ਚਲੋ ਕੱਪੜੇ ਧੋਏ ਜਾਣਗੇ। ਮੈਂ ਨਹਾ ਲਈ ਸੀਗੀ, ਨਹਾ ਕੇ ਹੁਣ ਅਸੀਂ ਕਰਨ ਲੱਗੇ ਹਾਂ, ਦੇਖ ਲਓ ਦੁਪਹਿਰ ਦੇ ਬਾਰਾਂ ਵੱਜ ਰਹੇ ਨੇ, ਹੁਣ ਅਸੀਂ ਬ੍ਰੇਕਫਾਸਟ ਕਰਾਂਗੇ, ਕਿਉਂਕਿ ਸਵੇਰ ਦਾ ਕੁਛ ਨਹੀਂ ਖਾਇਆ ਹੈਗਾ, ਚਾਹ ਤੱਕ ਨਹੀਂ ਪੀਤੀ ਹੈਗੀ। ਮੰਮੀ ਲੱਗੇ ਨੇ ਰਸੋਈ ਦੇ ਵਿੱਚ ਖਾਣਾ ਬਣਾਉਣ, ਤੇ ਪੂਜਾ ਵੀ ਨਹਾ ਲਈ ਸੀਗੀ। ਪੂਜਾ ਦੇ ਵਾਲ ਦੇਖੋ,
ਪਤਾ ਨਹੀਂ ਗਾਇਸ ਕੀ ਕੀ ਹੋ ਗਿਆ ਇਹਨਾਂ ਨੂੰ।
ਐਕਚੁਅਲੀ ਉਹਨੇ ਹੈੱਡ ਵਾਸ਼ ਕੀਤਾ ਉਹਦੇ ਕਰਕੇ। ਤੇ ਬਸ ਹੁਣ ਬਹੁਤ ਜ਼ਿਆਦਾ ਭੁੱਖ ਲੱਗ ਗਈ ਸੀਗੀ। ਬਾਕੀ ਕੱਲ੍ਹ ਕੱਪੜੇ ਧੋਏ ਸੀ, ਕੁਛ ਕੱਲ੍ਹ ਕੱਪੜੇ ਧੋਏ ਸੀ ਆਪਾਂ ਹਨਾ, ਉਹ ਵੀ ਜਿਹੜੇ ਕੱਪੜੇ ਨੇ ਆਪਾਂ ਮਤਲਬ ਜੋੜ ਕੇ ਰੱਖਣੇ ਨੇ, ਆਹ ਪਏ ਨੇ ਉਹ ਕੱਪੜੇ, ਆਪਾਂ ਇੱਦਾਂ ਗਠੜੀਆਂ 'ਚ ਬੰਨ੍ਹ ਕੇ ਰੱਖਤੇ ਸੀਗੇ। ਆਪਾਂ ਕਿਹਾ ਜਿਹੜੇ ਕੱਪੜੇ ਜਿੱਥੇ ਧਰਨੇ ਹੋਣਗੇ ਹਨਾ, ਉੱਥੇ ਆਪਾਂ ਰੱਖ ਦਾਂਗੇ। ਤੇ ਬਸ ਗਾਇਜ਼ ਆਹ ਮੈਂ ਇਹ ਟੌਪ ਜਿਹਾ ਵੇਅਰ ਕਰ ਲਿਆ ਸੀ ਆਹੀ, ਮੈਂ ਕਿਹਾ ਚਲੋ ਆਹੀ ਕੱਪੜੇ ਹਨਾ ਵੇਅਰ ਕਰ ਲੈਂਦੇ ਹਾਂ, ਤੇ ਕਿਉਂਕਿ ਨਿੱਘੇ ਕੱਪੜੇ ਨੇ, ਤੇ ਤੁਹਾਨੂੰ ਪਤਾ ਹੁਣ ਠੰਡ ਇੰਨੀ ਜ਼ਿਆਦਾ ਹੋ ਗਈ ਆ, ਕੱਪੜੇ ਗਰਮ ਕੱਪੜੇ ਜ਼ਿਆਦਾ ਵਧੀਆ ਲੱਗਦੇ ਨੇ।
ਹੈ। ਤੇ ਲੋ ਜੀ, ਪੂਜਾ ਖਾਣਾ ਲੈ ਕੇ ਆ ਗਈ ਸੀਗੀ ਤੇ ਮੈਂ ਤਾਂ ਵੈਸੇ ਪਰਾਂਠਾ ਖਾਂਦੀ ਨਹੀਂ ਹੈਗੀ, ਮੈਨੂੰ ਚੌਲ ਲਿਆ ਦੇ ਪਏ ਥੋੜੇ ਜਿਹੇ, ਮੈਂ ਚੌਲ ਖਾ ਲਾਂਗੀ ਤੇ ਪੂਜਾ ਖਾ ਰਹੀ ਆ ਪਰਾਂਠੇ। ਤੁਹਾਨੂੰ ਪਤਾ ਮੈਂ ਅਗਰ ਫਿਰ ਆਟਾ ਵਗੈਰਾ ਖਾ ਲੈਂਦੀ ਹਾਂ, ਮੈਨੂੰ ਵੀਟ ਨਾਲ ਐਲਰਜੀ ਆ, ਸੋ ਮੈਨੂੰ ਫਿਰ ਸਿਰ ਜਿਹੜਾ ਬਹੁਤ ਜ਼ਿਆਦਾ ਪੇਨ ਕਰਦਾ। ਆਪਾਂ ਤੁਹਾਨੂੰ ਮਿਲਦੇ ਆ ਖਾਣਾ ਖਾ ਕੇ, ਫਿਰ ਕੱਪੜੇ ਕੁੱਪੜੇ ਵੀ ਸਾਂਭਣੇ ਨੇ, ਕੱਪੜੇ ਧੋਣੇ ਨੇ, ਸੁੱਕਣੇ ਵੀ ਪਾਉਣੇ ਨੇ, ਬਹੁਤ ਸਾਰੇ ਕੰਮ ਕਰਨ ਵਾਲੇ ਪਏ ਨੇ।
ਗਾਇਸ ਪਹਿਲੀ ਵਾਰੀ ਗਾਇਸ ਪਹਿਲੀ ਵਾਰੀ ਮੇਰੇ ਵਾਲ ਐਵੇਂ ਹੋਏ ਨੇ।
ਹਾਂ, ਬਾਉਂਸੀ ਬਾਉਂਸੀ ਕਾਫੀ ਫਲੱਫੀ ਹੋ ਗਏ, ਧੋਤੇ ਨੇ ਨਾ ਤੂੰ, ਹੈਡ ਵਾਸ਼ ਕੀਤਾ ਸੋ ਉਹਦੇ ਕਰਕੇ।
ਹਮ।
ਚਲੋ ਗਾਇਸ, ਮਿਲਦੇ ਆਪਾਂ ਤੁਹਾਨੂੰ ਖਾਣਾ ਖਾ ਕੇ। ਹਾਂਜੀ ਫੈਮਿਲੀ, ਲੋ ਜੀ, ਆਪਾਂ ਆਏ ਸੀਗੇ ਛੱਤ ਤੇ ਕੱਪੜੇ ਸੁੱਕਣੇ ਪਾਉਣ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਕੱਪੜੇ ਧੋਏ ਨੇ ਹਨਾ, ਤੇ ਆਪਾਂ ਕੱਪੜੇ ਨੇ ਜਿਹੜੇ ਸੁੱਕਣੇ ਪਾਉਣੇ ਸੀਗੇ। ਤੇ ਲੋ ਜੀ, ਆਪਾਂ ਖਾਣਾ ਖਾ ਲਿਆ ਸੀਗਾ ਤੇ ਪੂਜਾ ਲੱਗ ਰਹੀ ਸੀਗੀ ਪਿੱਛੇ ਕੱਪੜੇ ਸੁੱਕਣੇ ਪਾਉਣ। ਬਾਕੀ ਲਿਲੀ ਨੇ ਬਹੁਤ ਜ਼ਿਆਦਾ ਖਲਾਰਾ ਪਾਇਆ ਹੋਇਆ, ਤੁਹਾਨੂੰ ਬੈਕ ਕੈਮਰੇ ਤੇ ਦਿਖਾਉਣੀ ਆ। ਫਿਰ ਪੂਜਾ ਕਿਵੇਂ ਆ?
ਅਸਲ ਮੈਨੂੰ ਬਾਲਾਂ ਬਾਲਾਂ ਤੋਂ ਹੱਸੀ ਆ ਰਹੀ ਹੈ, ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਅੱਜ।
ਹਾਂ ਚੱਲ ਕੋਈ ਨਾ, ਅੱਜ ਤਾਂ ਧੁੱਪ ਸੋਹਣੀ ਲੱਗੀ ਹੋਈ ਹੈ ਗਾਇਸ, ਤੇ ਪਰ ਇੰਨਾ ਜ਼ਿਆਦਾ ਮੈਂ ਧੁੱਪ 'ਚ ਬਹਿ ਨਹੀਂ ਸਕਦੀ ਕਿਉਂਕਿ ਮੈਂ ਧੁੱਪ 'ਚ ਬਹਿੰਦੀ ਹਾਂ, ਮੇਰੀ ਸਕਿਨ ਆ ਜਿਹੜੀ ਉਹ ਰੈੱਡ ਹੋ ਜਾਂਦੀ ਆ। ਉਹ ਜਦੋਂ ਰੈੱਡ ਹੋ ਜਾਂਦੀ ਆ ਸਕਿਨ, ਉਹ ਫਿਰ ਐਂ ਲੱਗਦੀ ਆ ਜਿੱਦਾਂ ਹਨਾ ਬਲੈਕ ਆ, ਫਿਰ ਉਹ ਦਾਗ ਪੈਂਦੇ ਨੇ, ਧੱਬੇ ਪੈਂਦੇ ਨੇ।
ਹਮ।
ਮੈਨੂੰ ਆਪਣੀ ਸਕਿਨ ਨਾਲ ਬਹੁਤ ਜ਼ਿਆਦਾ ਪਿਆਰ ਆ, ਵੈਸੇ ਸਾਰਿਆਂ ਨੂੰ ਆਪਣੀ ਸਕਿਨ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ, ਪਰ ਮੈਨੂੰ ਕੁਝ ਜ਼ਿਆਦਾ ਹੀ ਆਪਣੀ ਸਕਿਨ ਨਾਲ ਪਿਆਰ ਆ। ਮੈਂ ਬਹੁਤ ਜ਼ਿਆਦਾ ਛੋਟੀ ਛੋਟੀ ਚੀਜ਼ਾਂ ਦਾ ਧਿਆਨ ਰੱਖਦੀ ਹਾਂ। ਸੋ ਤੁਸੀਂ ਜਿਹੜੀ ਇੰਨੀ ਮੇਰੀ ਗਲੋਈ ਸਕਿਨ ਦੇਖਦੇ ਹੋ ਹਨਾ, ਇੰਨੀ ਸੋਹਣੀ ਸਕਿਨ ਦੇਖਦੇ ਹੋ, ਉਹਦੇ ਤੇ ਵੀ ਮੈਂ ਇੱਕ ਬਲੌਗ ਬਣਾਉਂਗੀ, ਕਿਉਂਕਿ ਮੈਨੂੰ ਕਈ ਵਾਰੀ ਇਦਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਆਪਣੀ ਸਕਿਨ ਕੇਅਰ ਦੱਸੋ। ਜ਼ਿਆਦਾ ਕੋਈ ਮੇਰੀ ਸਕਿਨ ਕੇਅਰ ਨਹੀਂ ਹੈਗੀ ਗਾਇਜ਼ ਜੀ, ਤੇ ਮੈਂ ਇਹ ਕਹਿ ਰਹੀ ਸੀ ਕਿ ਜ਼ਿਆਦਾ ਹਨਾ ਮੇਰੀ ਕੋਈ ਜਿਹੜੀ ਆ ਸਕਿਨ ਕੇਅਰ ਨਹੀਂ ਹੈਗੀ, ਬਸ ਨਾਰਮਲੀ ਮੈਂ ਆਪਣਾ ਮੋਇਸਚਰਾਈਜ਼ਰ, ਸਨਸਕਰੀਨ ਵਗੈਰਾ ਲਾਉਂਦੀ ਆ। ਸੋ ਧੁੱਪ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ ਆ ਜਿਹੜੀ ਹਨਾ ਇਦਾਂ ਹੀ ਮਤਲਬ ਕਿ ਸ਼ਾਈਨ ਕਰਦੀ ਆ। ਤੇ ਬਸ ਗਾਇਜ਼, ਆਪਾਂ ਬਹੁਤ ਛੇਤੀ ਉਹਦੇ ਤੇ ਵੀ ਬਲੌਗ ਲੈ ਕੇ ਆਵਾਂਗੇ। ਵੈਸੇ ਸੋਚਿਆ ਬਹੁਤ ਕੁਝ ਹੋਇਆ, ਬਟ ਮੈਂ ਗਾਇਜ਼ ਕੁਝ ਹੋਰ ਵੀ ਸੋਚ ਰਹੀ ਹਾਂ, ਬਾਕੀ ਤੁਸੀਂ ਮੈਨੂੰ ਸਾਰਿਆਂ ਨੇ ਸੁਝਾਅ ਦਿਓ। ਮੈਂ ਸੋਚ ਰਿਹਾ ਮੈਂ ਇੱਕ ਚੈਨਲ ਕ੍ਰੀਏਟ ਕਰ ਲਾਂ ਜਿੱਥੇ ਕਿ ਮੈਂ ਮੋਟੀਵੇਸ਼ਨਲ ਵੀਡੀਓਜ਼ ਪਾਇਆ ਕਰਾਂ, ਮਤਲਬ ਫਨੀ ਬਲੌਗ ਕਹਿ ਲਓ, ਇੰਟਰਟੇਨਿੰਗ ਬਲੌਗ ਕਹਿ ਲਓ ਹਨਾ, ਉੱਦਾਂ ਦੇ ਬਲੌਗ ਬਣਾਇਆ ਕਰਾਂਗੇ। ਤੇ ਬਾਕੀ ਤੁਸੀਂ ਜੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋਗੇ, ਬਾਕੀ ਜੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ ਕਿ ਮੈਂ ਇੱਕ ਆਪਣਾ ਚੈਨਲ ਹੋਰ ਕ੍ਰੀਏਟ ਕਰਾਂ ਹਨਾ, ਜਿਹਦੇ ਤੇ ਮੈਂ ਮੋਟੀਵੇਸ਼ਨਲ ਸਟੋਰੀਆਂ ਪਾਵਾਂ ਜਾਂ ਫਿਰ ਕੁਝ ਵਧੀਆ ਕੰਟੈਂਟ ਲੈ ਕੇ ਆਵਾਂ ਜਾਂ ਫਨੀ ਕੰਟੈਂਟ ਲੈ ਕੇ ਆਵਾਂ ਜਿਹੜਾ ਮੇਰਾ ਚੈਨਲ ਹੋਊਗਾ ਹਨਾ, ਤਾਂ ਆਪਾਂ ਉਹ ਚੈਨਲ ਵੀ ਕ੍ਰੀਏਟ ਕਰ ਲਾਂਗੇ। ਬਾਕੀ ਤੁਸੀਂ ਸਾਰੇ ਜਣੇ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਚੈਨਲ ਕ੍ਰੀਏਟ ਕਰਾਂ ਜਾਂ ਨਾ ਕਰਾਂ। ਅਗਰ ਤੁਸੀਂ ਸਾਰੇ ਜਣੇ ਕਮੈਂਟ ਕਰੋਗੇ ਵੀ ਹਾਂ ਕਰੋ, ਤਾਂ ਆਪਾਂ ਜ਼ਰੂਰ ਚੈਨਲ ਚੈਨਲ ਕ੍ਰੀਏਟ ਕਰਾਂਗੇ ਤੇ ਫਿਰ ਆਪਾਂ ਸੋਹਣੇ ਸੋਹਣੇ ਬਲੌਗਸ ਬਣਾਵਾਂਗੇ। ਮਤਲਬ ਬਲੌਗਸ ਤਾਂ ਆਪਾਂ ਡੇਲੀ ਰੂਟੀਨ ਦੇ ਜਿਹੜੇ ਬਲੌਗ ਨੇ, ਆਪਣੇ ਡੇਲੀ ਲਾਈਫ ਦੇ ਬਲੌਗ ਨੇ, ਉਹ ਆਪਣੇ ਇਸ ਚੈਨਲ 'ਤੇ ਹੀ ਆਉਣਗੇ। ਉਹਦੇ 'ਤੇ ਆਪਾਂ ਮੋਟੀਵੇਸ਼ਨ ਸਟੋਰੀਆਂ, ਫਨੀ ਕੰਟੈਂਟ ਹੈ ਨਾ, ਇੰਟਰਟੇਨਿੰਗ ਕੰਟੈਂਟ ਹੈ ਨਾ ਹੋ ਗਿਆ, ਜਿੱਦਾਂ ਵੀਡੀਓਜ਼ ਜਿੱਦਾਂ ਇੰਟਰਟੇਨਿੰਗ ਬੇਸਿਸ 'ਤੇ ਬਣਾਉਂਦੇ ਹਾਂ ਆਪਾਂ, ਜਾਂ ਕੋਈ ਨੌਲੇਜ ਵਾਲੀ ਵੀਡੀਓ ਬਣਾਉਣੀ ਹੋਵੇ ਹੈ ਨਾ, ਫਿਰ ਆਪਾਂ ਉਹ ਚੈਨਲ 'ਤੇ ਉੱਦਾਂ ਦੀ ਵੀਡੀਓ ਪਾਇਆ ਕਰਾਂਗੇ। ਸੋ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਬਹੁਤ ਸਾਰੇ ਕੱਪੜੇ ਧੋਏ ਸੀਗੇ, ਹੁਣ ਸਾਰੇ ਆਪਾਂ ਇੱਦਾਂ ਕੰਧਾਂ 'ਤੇ ਪਾ ਦੇਣੇ ਨੇ, ਕਿਉਂਕਿ ਕੰਧਾਂ 'ਤੇ ਆ ਜਿਹੜੀ ਧੁੱਪ ਲੱਗ ਜਾਂਦੀ ਹੈ ਚੰਗੀ ਤਰ੍ਹਾਂ। ਲਿੱਲੀ ਦੇਖੋ ਬਹੁਤ ਜ਼ਿਆਦਾ ਖਲਾਰਾ ਪਾਉਂਦੀ ਹੈ ਲਿੱਲੀ। ਲਿੱਲੀ ਨੇ ਸਾਨੂੰ ਦੁਖੀ ਕਰ ਰੱਖਿਆ, ਕਦੇ ਆਹ ਟੋਕਰੀਆਂ ਤੋੜ, ਕਦੇ ਕੁਛ ਕਰ, ਇਹਨੂੰ ਹੋਰ ਕੋਈ ਕੰਮ ਨਹੀਂ ਹੈਗਾ, ਬਦਤਮੀਜ਼।
ਲਿਲੀ।
ਮੈਡਮ ਜੀ ਕਰ ਰਹੇ ਨੇ ਸਕਿਨ ਕੇਅਰ, ਯਾਨੀ ਕਿ ਮੋਇਸਚਰਾਈਜ਼ਰ ਹੁਣ ਲਗਾ ਰਹੇ ਨੇ। ਨਹਾ ਕੇ ਇਹ ਕਦੇ ਆਏ ਨੇ ਤੇ ਮੋਇਸਚਰਾਈਜ਼ਰ ਇਹਨਾਂ ਨੇ ਹੁਣ ਯੂਜ਼ ਕੀਤਾ। ਕਿਹੜਾ ਮੋਇਸਚਰਾਈਜ਼ਰ ਯੂਜ਼ ਕਰਦੇ ਹੋ?
ਜਿਹੜਾ ਮੰਮੀ ਲਗਾਉਂਦੇ ਨੇ ਉਹ।
Nivea, Vaseline, Cocoa Vaseline, cocoa Coca ਕਹਿ ਰਹੀ ਹਾਂ, ਕੋਕੋ ਵੈਸਲੀਨ, ਵੈਸਲੀਨ ਉਹ ਬਾਡੀ ਲੋਸ਼ਨ ਆ, ਮੋਇਸਚਰਾਈਜ਼ਰ ਥੋੜਾ ਉਹ।
chocolate ਵਾਲਾ। ਪਰ ਮੈਨੂੰ ਸੈੱਟ ਆ।
ਚਲੋ ਬਾਕੀ ਗਾਇਜ਼ ਆਪਾਂ ਫੋਟੋ ਇੱਥੇ ਲਗਾਤੀ ਸੀ, ਬਾਕੀ ਮੈਨੂੰ ਕਮੈਂਟ ਕਰਕੇ ਦੱਸਿਓ ਇਹ ਫੋਟੋ ਇੱਥੇ ਸੋਹਣੀ ਲੱਗ ਰਹੀ ਹੈ ਜਾਂ ਨਹੀਂ ਲੱਗ ਰਹੀ। ਬਾਕੀ ਤਾਂ
ਵੈਸੇ ਗਾਇਸ ਮੈਂ ਕਿਹਾ ਸੀ ਡਰਾਇੰਗ ਰੂਮ 'ਚ ਜ਼ਿਆਦਾ ਸੋਹਣੀ ਲੱਗਣੀ ਸੀ, ਕਿਉਂਕਿ ਆਪਣੇ ਰੂਮ 'ਚ ਕਿਹੜਾ ਕੋਈ ਗੈਸਟ ਆਉਂਦੇ ਨੇ, ਕੋਈ ਆਉਂਦਾ ਤਾਂ ਉੱਥੇ ਜ਼ਿਆਦਾ ਸੋਹਣੀ ਲੱਗੂਗੀ।
ਹਾਂ ਚਲੋ ਉੱਥੇ ਲਗਾ ਦਾਂਗੇ ਆਪਾਂ, ਕੋਈ ਨਹੀਂ, ਉੱਥੇ ਲਗਾ ਦਾਂਗੇ। ਹੋਰ ਹੁਕਮ?
ਇੱਥੇ ਦਿਖਦੀ ਨਹੀਂ ਨਾ ਤਾਂ ਕਰਕੇ।
ਹੂੰ ਤੇ ਬਾਕੀ ਆ ਕੱਪੜੇ ਨੇ ਹੁਣ ਜਿਹੜੇ, ਮੰਮੀ ਬੰਦ ਕਰੋ ਗਾਣਾ, ਕਾਪੀਰਾਈਟ ਆਊਗਾ। ਬਾਕੀ ਜਿਹੜੇ ਆਹ ਵਾਲੇ ਕੱਪੜੇ ਨੇ ਹੁਣ ਆਪਾਂ ਅਲਮੀਰਾ ਦੇ ਵਿੱਚ ਧਰਾਂਗੇ, ਕੱਲ੍ਹ ਧੋਏ ਸੀਗੇ, ਇਹਨਾਂ ਨੂੰ ਹੁਣ ਆਪਾਂ ਧਰ ਦਿੰਦੇ ਹਾਂ ਅਲਮੀਰਾ ਦੇ ਵਿੱਚ, ਕਿਉਂਕਿ ਡੇਲੀ ਕੱਪੜੇ ਆਪਾਂ ਕੱਢਦੇ ਹਾਂ, ਫਿਰ ਡੇਲੀ ਕੱਪੜੇ ਹੋ ਜਾਂਦੇ ਨੇ ਧੋਣ ਵਾਲੇ।
ਦੀਦੀ ਅੱਜ ਹੁਣ ਹੋ ਜਾਏਗਾ ਉਹ ਵਾਲਾ ਹੇਅਰ ਸਟਾਈਲ ਜਿਹੜਾ ਮੈਨੂੰ ਸ਼ੌਂਕ ਆ ਕਰਨ ਦਾ।
ਹੂੰ ਆਪਾਂ ਸਬਜ਼ੀਆਂ ਲਈਆਂ ਸੀਗੀਆਂ, ਮੇਥੀ, ਮੂਲੀ ਹਨਾ, ਇਹ ਲਈ ਸੀ, ਬੈਂਗਣ ਲਏ ਸੀਗੇ ਬਣਾਉਣ ਲਈ। ਤੇ ਇਹਨੂੰ ਵੀ ਹੁਣ ਆਪਾਂ ਥੋੜ੍ਹੀ ਦੇਰ ਬਾਹਰ ਰੱਖਤਾ ਸੀ, ਫਿਰ ਫਰਿੱਜ ਦੇ ਵਿੱਚ ਰੱਖਾਂਗੇ। ਮੰਮੀ ਕਹਿੰਦੇ ਪੱਤੇ ਵਗੈਰਾ ਤੋੜ ਕੇ, ਪੱਤੇ ਵਗੈਰਾ ਤੋੜ ਕੇ ਮਤਲਬ ਇਹਨੂੰ ਚੂੰਡ ਕੇ ਹਨਾ ਫਿਰ ਆਪਾਂ ਰੱਖਾਂਗੇ, ਕਿਉਂਕਿ ਹਲੇ ਪਾਣੀ ਜਿਹਾ ਨਿਕਲਦਾ ਪਿਆ ਇਹਦੇ ਚੋਂ, ਐਨੇ ਨੂੰ ਇਹ ਡਰਾਈ ਹੋ ਜਾਊਗੀ, ਫਿਰ ਇਹਨੂੰ ਆਪਾਂ ਫਰਿੱਜ 'ਚ ਰੱਖ ਦਾਂਗੇ। ਬਾਕੀ ਮੇਰੇ ਮਦਰ ਬੈਠੇ ਨੇ, ਇਹਨਾਂ ਨੂੰ ਕੁਛ ਨਹੀਂ ਆਉਂਦਾ, ਬਸ ਬੈਠੇ ਬਲੌਗ ਦੇਖੀ ਜਾਂਦੇ ਨੇ ਬਾਰ-ਬਾਰ, ਕਦੇ ਲਾਈਵ ਦੇਖ ਲਈ, ਕਦੇ ਬਲੌਗ ਦੇਖ ਲਿਆ, ਬਸ ਆਹੀ ਚੱਲਦਾ ਰਹਿੰਦਾ ਮੰਮੀ ਦਾ।
ਵਿਹਲਿਆਂ ਨੂੰ ਕੰਮ ਤਾਂ ਹੈ ਨੀ ਮੰਮੀ ਕੋਈ।
ਤੂੰ ਉੱਪਰ ਚਲੇ ਜਾ ਉੱਪਰ,
ਨਹਾ ਕੇ ਜਾਊਂਗੀ ਹੁਣ।
ਚੱਲ ਨਹਾ ਲਓ ਫਿਰ।
ਪਹਿਲਾਂ ਨਾ ਸਲਾਹ ਕਰਦੀ ਸੀ ਮੈਂ ਕਿਹਾ
ਹੂੰ ਚੱਲ ਪੂਜਾ ਧਰ ਦੇ ਯਾਰ ਕੱਪੜੇ, ਬਾਅਦ ਚ ਕਰ ਲਈ ਮੇਕਅਪ। ਬਾਕੀ ਉਹ ਗਿਫਟ ਵੀ ਅੰਦਰ ਧਰ ਦੇ, ਇੱਕ ਤਾਂ ਜਗ੍ਹਾ ਨਹੀਂ ਹੈਗੀ ਸੈਟਿੰਗ ਕਰਨ ਵਾਲੀ ਹੋਈ ਪਈ ਆ ਅਲਮਾਰੀ 'ਚ, ਬਹੁਤ ਜ਼ਿਆਦਾ ਖਲਾਰਾ ਪਿਆ ਗਾਇਸ ਫੈਮਿਲੀ। ਬਾਕੀ ਮੈਂ ਇਹ ਕਹਿ ਰਹੀ ਸੀ ਖਲਾਰਾ ਖਲਾਰਾ ਅਲਮਾਰੀ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਹੋਇਆ, ਕਿਉਂਕਿ ਤੁਹਾਨੂੰ ਪਤਾ ਫੰਕਸ਼ਨ ਸੀਗੇ, ਲਗਾਤਾਰ ਫੰਕਸ਼ਨ ਸੀ, ਉਸ ਤੋਂ ਬਾਅਦ ਵਿਆਹ ਸੀ, ਫਿਰ ਹਨਾ ਸਾਡਾ ਫੰਕਸ਼ਨ ਆ ਗਿਆ, ਬਰਥਡੇ ਆ ਗਿਆ ਹਨਾ, ਅਲਮੀਰਾ ਦੇ ਵਿੱਚ ਸਾਰਾ ਮੈਸ ਫੈਲਿਆ ਹੋਇਆ, ਚੀਜ਼ਾਂ ਕੱਢ ਕੱਢ ਕੇ ਐਵੇਂ ਸਿੱਟ ਰੱਖੀਆਂ ਨੇ। ਹੁਣ ਅਲਮੀਰਾ ਵੀ ਸਾਫ਼ ਕਰਾਂਗੇ ਆਪਾਂ ਟਾਈਮ ਕੱਢ ਕੇ। ਤੇ ਬਾਕੀ ਮੁਸਕਾਨ ਵੀ ਆ ਰਹੀ ਹੈ, ਕਹਿ ਰਹੀ ਸੀ, ਉਹਦਾ ਹੁਣੇ ਕਾਲ ਆਇਆ ਸੀਗਾ ਥੋੜ੍ਹੀ ਦੇਰ ਪਹਿਲਾਂ, ਕਹਿੰਦੀ ਵੀ ਮੈਂ ਆਉਣ ਲੱਗੀ ਹਾਂ। ਇਸ ਕਰਕੇ ਫਿਰ ਅਸੀਂ ਖਲਾਰਾ ਨਹੀਂ ਪਾ ਰਿਹਾ ਹੈਗਾ। ਅਸੀਂ ਕਿਹਾ ਚਲੋ ਅਸੀਂ ਉਹਦੇ ਕੋਲ ਬੈਠਾਂਗੇ ਹਨਾ ਕਿ ਅਲਮੀਰਾ ਸਾਫ਼ ਕਰਾਂਗੇ, ਇਸ ਕਰਕੇ ਅਸੀਂ ਅਲਮੀਰਾ ਸਾਫ਼ ਕਰਨ ਵਾਲਾ ਜਿਹੜਾ ਪਲਾਨ ਸੀਗਾ ਉਹ ਕੈਂਸਲ ਕਰਤਾ। ਲਓ ਜੀ ਕੱਪੜੇ ਰੱਖਣੇ ਸਟਾਰਟ ਹੋ ਗਏ ਨੇ। ਮੰਮੀ ਆਏ ਨੇ ਇੱਥੇ ਦੇਖਣ ਵੀ ਕਿਹੜੇ ਕੱਪੜੇ ਕਿੱਥੇ ਧਰ ਰਹੇ ਹੋ। ਮੰਮੀ ਨੂੰ ਆਦਤ ਆ ਕੰਮ ਕੁਛ ਕਰਨਾ ਨਹੀਂ, ਬਸ ਵਿੱਚ ਟੋਕਾ ਟੋਕੀ ਕਰੀ ਜਾਣੀ ਆ, ਹੋਰ ਕੋਈ ਕੰਮ ਨਹੀਂ ਹੈਗਾ। ਉਹ ਕੰਮ ਕਰਦੀ ਹੋਊਗੀ ਨਾ ਪੂਜਾ, ਉਹਨੂੰ ਬਸ ਛੀ- ਉਹ ਕੀ ਕਹਿੰਦੇ ਹੁੰਦੇ ਨੇ, ਸਿੰਗੜੀਆਂ ਸੇੜੀ ਜਾਣੀਆਂ ਨੇ, ਬਸ ਛੇੜੀ ਜਾਣੀਆਂ ਨੇ, ਛੇੜੀ ਜਾਣੀਆਂ ਨੇ, ਕੰਮ ਕਰਦੀ ਨੂੰ ਡਿਸਟਰਬ ਕਰੀ ਜਾਣਾ, ਆਹ ਨਾ ਕਰ ਉਹ ਨਾ ਕਰੋ, ਖਿੱਚ ਜਾਂਦੀ ਆ ਫਿਰ। ਮੰਮੀ ਤੁਸੀਂ ਕੁਛ ਕਰਨਾ ਹੈ ਨਹੀਂ।
ਮੈਨੂੰ ਐ ਹੁੰਦਾ ਵੀ ਨੇੜੇ ਨੇੜੇ ਰੱਖੀ ਹੋਵੇ ਚੀਜ਼, ਬੰਦਾ ਚੱਕ ਕੇ ਪਾ ਲੈਂਦਾ ਹਨਾ। ਦੇਖ ਹੁਣ ਮੈਂ ਲੈ ਕੇ ਜਾਊ, ਫਿਰ ਮੈਂ ਤੈਨੂੰ ਆਵਾਜ਼ਾਂ ਮਾਰੂ, ਤੇਰੇ ਵਾਲਾ ਕੰਮ ਕਰੂੰਗੀ ਮੈਂ। ਇਹ ਮੈਂ ਤੌਲੀਆ ਫੜਾਉਣਾ।
ਬਾਕੀ ਗਾਇਜ਼ ਉਹ ਮੈਂ ਨਾ ਬਦਾਮ ਵਗੈਰਾ ਭਿਉਂ ਕੇ ਰੱਖਦੀ ਸੀਗੀ, ਮੈਂ ਤੋਂ ਸਵੇਰੇ ਸਵੇਰੇ ਗਲਾਸ ਡੁੱਲ ਗਿਆ, ਉਹ ਸਾਰੀ ਆਪਾਂ ਜਿਹੜੀ ਵਾਲ ਪੁੱਟੀ ਕੀਤੀ ਸੀ ਉਹ ਖਰਾਬ ਹੋ ਗਿਆ, ਹੁਣ ਆਪਾਂ ਦੁਬਾਰਾ ਕਰਾਂਗੇ ਕਿਉਂਕਿ ਸਹੀ ਨਹੀਂ ਲੱਗ ਰਿਹਾ, ਦਾਗ ਜਿਹਾ ਪਿਆ ਹੋਇਆ।
ਚਾਹ ਦਾ ਹੀ ਲੱਗਦਾ ਇਹ ਤਾਂ ਕੁਛ।
ਹਾਂ ਚਾਹ ਤਾਂ ਨੀ ਡੁੱਲੀ ਹੋਏਗੀ ਪਰ। ਹਾਂਜੀ ਫੈਮਿਲੀ, ਲੋ ਜੀ ਟਾਈਮ ਹੋ ਰਿਹਾ ਸੀਗਾ ਸ਼ਾਮ ਦਾ ਤੇ ਮੇਰੀ ਸਿਸਟਰ ਆਈ ਹੋਈ ਆ, ਮਾਸੀ ਦੀ ਬੇਟੀ। ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਗਾਇਜ਼ ਅਸੀਂ ਚੱਲੇ ਸੀ ਥੋੜਾ ਜਿਹਾ ਮਾਰਕੀਟ, ਕਿਉਂਕਿ ਅਹ, ਜਿਹੜਾ ਭਤੀਜਾ ਹੈ ਹਨਾ ਉਹਦੇ ਲਈ ਸਾਈਕਲ ਹੀ ਲੈਣੀ ਸੀਗੀ ਤੇ ਮਧੂ ਕਹਿਣ ਲੱਗੀ ਵੀ ਦੀਦੀ ਤੁਸੀਂ ਨਾਲ ਚੱਲੋ, ਤੇ ਬਸ ਆਪਾਂ ਇਦਾਂ ਹੀ ਜਿੱਦਾਂ ਸੀਗੇ ਉਦਾਂ ਹੀ ਆਪਾਂ ਬਸ ਕੋਟ ਪਾ ਲਿਆ, ਕੋਈ ਠੰਡ ਬਹੁਤ ਜ਼ਿਆਦਾ ਹੋਈ ਹੋਈ ਹੈ ਬਾਹਰ। ਸੋ ਕਿੱਦਾਂ ਦੀ ਲੈਣੀ ਆ?
ਬਸ ਮੈਨੂੰ ਪਤਾ ਹੀ ਆ। ਹਾਏ, ਮੇਰੇ ਕੰਨ ਦਿਖਾ ਤੋ।
Sorry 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 sorry.
ਚਲੋ ਗਾਇਸ, ਠੀਕ ਆ, ਮਾਰਕੀਟ ਜਾ ਰਹੇ ਹਾਂ ਅਸੀਂ, ਠੀਕ ਹੈ? ਤੁਸੀਂ ਜੁੜੇ ਰਹੋ, ਬਣੇ ਰਹੋ, ਸਕਿਪ ਨਾ ਕਰਿਓ, ਬਲੌਗ ਨੂੰ ਪੂਰਾ ਵਾਚ ਕਰਿਓ, ਓਕੇ?
ਲੋ ਗਾਇਸ, ਅਸੀਂ ਪਹੁੰਚ ਗਏ ਸ਼ਾਪ ਤੇ।
ਸ਼ਾਪ ਤੇ ਕੀ ਬਣਨਾ, ਵਾਲਾਂ ਦੀਆਂ ਹਵਾਈਆਂ, ਕੀ ਬਣ ਗਿਆ ਵਾਲਾਂ ਦਾ ਹਾਲ। ਪੰਜ।
ਅੱਛਾ ਜੀ,
ਬਾਕੀ ਗਾਇਸ, ਮੈਨੂੰ ਕਮੈਂਟ ਕਰਕੇ ਦੱਸੋ ਵੀ ਲੁੱਕ ਕਿਵੇਂ ਲੱਗ ਰਹੀ ਹੈ।
ਆ ਦੇਖੋ ਜੀ,
ਦੀਦੀ, ਤੁਹਾਡੇ ਨਾਲੋਂ ਵੀ ਲੰਬਾ ਕੱਦ ਇਹਦਾ।
ਹਾਂ,
ਪੰਜ ਸਾਲ ਦਾ ਬੱਚਾ ਨਾ ਜੀ, ਜਿਹੜੇ ਇਹ ਪੰਜ ਸਾਲ ਦਾ ਜੀ, ਇਹ ਤਿੰਨ ਸਾਲ ਦੇ ਬੱਚੇ।
ਬੈਠੋ ਮੈਮ, ਤੁਸੀਂ ਬੈਠੋ। ਨੋ, ਆਪ ਬੈਠੋ ਪਹਿਲੇ।
ਦੀਦੀ, ਥੋੜੀ ਜਗ੍ਹਾ ਤੋਂ।
ਇਹ ਥੋੜੀ ਨਿਊ ਜਿਹੀ ਲੱਗ ਰਹੀ ਹੈ ਨਾ। ਇਹ ਤਾਂ ਥੋੜਾ ਨਵੀਂ ਜਿਹੀ ਲੱਗ ਰਹੀ ਹੈ, ਦੇਖ ਮਜ਼ਬੂਤ ਵੀ ਹੈ, ਫੜ ਕੇ ਮੈਂ ਦੇਖਾਂ ਦੀ ਹੈ ਚੀਜ਼ ਅਲੱਗ ਜਿਹੀ ਲੋ ਨਾ, ਕੁਛ ਵਧੀਆ ਜਿਹੀ ਲੱਗੀ।
ਹੂੰ ਮਜ਼ਬੂਤ ਵੀ ਹੈ ਨਾ ਇਹ ਥੋੜੀ।
ਸਹੀ ਹੈ, ਮੈਂ ਕਿਹਾ ਦੇਖ, ਚੱਕ ਕੇ ਦੇਖ।
ਆ ਲਓ ਜੀ,
ਇੰਨਾ ਵਜਨ ਤੇਰਾ ਨਹੀਂ ਹੋਣਾ ਕੁੜੀਏ, ਜਿੰਨਾ ਸਾਈਕਲ ਦਾ ਆ।
ਆ ਜ਼ਿਆਦਾ ਵਧੀਆ ਚੌੜੀ ਹੈ, ਇਸ ਤੋਂ ਚੌੜੀ ਹੈ।
ਆ ਫਿਰ ਸਾਈਕਲ ਸਿੰਪਲ ਹੈਗਾ, ਮਜ਼ਬੂਤ ਬਹੁਤ ਹੈ।
ਹਾਂ ਦੀਦੀ ਦੀ, ਉਹ ਸਭ ਤੋਂ ਜ਼ਿਆਦਾ ਉਹ ਮਜ਼ਬੂਤ ਆ। ਜਿੰਨੀ ਮਰਜ਼ੀ ਇਹ ਲੈ ਲਓ, ਪਰ ਉਹ ਕਦੇ ਸਾਈਕਲ ਨਹੀਂ ਟੁੱਟਦੀ। ਇਹ ਬਹੁਤ ਮਜ਼ਬੂਤ ਆ,
ਚੱਕ ਕੇ ਵਜਨ ਦੇਖੋ ਜੀ।
ਵਜਨ ਕੀ ਸਪੀਡ ਵੀ ਹੈ, ਵਧੀਆ।
ਇਹ ਬਿਲਕੁਲ ਨਹੀਂ ਟੁੱਟਦੀ। ਸਿਰਫ ਟਾਇਰ ਟਾਇਰ ਪਾਣੇ ਪੈਂਦੇ ਨੇ।
ਮੈਨੂੰ ਤਾਂ ਸੋਹਣਾ ਲੱਗਦਾ, ਅਲੱਗ ਜਿਹੀ ਚੀਜ਼ ਹੈ ਨਾ। ਕੀ ਪ੍ਰਾਈਸ ਹੈ ਇਸਦਾ?
ਇਹ ਤਾਂ ਪਏਗਾ ਜੀ ਸਾਢੇ ਅੱਠ ਸੌ ਰੁਪਏ ਦਾ, ਉਹ ਸਾਢੇ ਨੌ ਸੌ ਦਾ, ਪੰਦਰਾਂ ਸੌ ਰੁਪਏ ਦਾ, ਇਹ ਵੀ ਪੰਦਰਾਂ ਸੌ ਰੁਪਏ ਦਾ ਜੀ। ਇਹ ਜੇ ਪਤਲੇ ਹੋਏ ਤਾਂ ਮੈਂ ਪਾ ਦਾਂਗਾ ਜੀ,
ਤੇ ਫਿਰ ਆਪ ਕਿੱਥੇ ਪਾਉਣਗੇ ਇਹ?
ਈਜ਼ੀ ਹੁੰਦਾ ਹੀ, ਇਹ ਕਿਹੜਾ ਈਜ਼ੀ ਕਰਨਾ ਇਹਦਾ।
ਨਹੀਂ, ਪਹਿਲਾਂ ਪੇਜ ਖੋਲਣਾ ਪਏਗਾ ਸੈੱਲ ਪਾਉਣ ਵਾਸਤੇ।
ਹਾਂਜੀ ਆ ਬੱਚੇ ਖੋਲ ਲੈਂਦੇ ਨੇ ਢੱਕਣ, ਤਾਂ ਪੇਚ ਨਾਲ ਲੱਗਿਆ ਹੁੰਦਾ ਜੀ।
ਹਾਂ ਹਾਂ, ਚਲੋ ਤਾਂ ਠੀਕ ਹੈ। ਮੈਂ ਕਿਹਾ ਕੱਢ ਲੈਂਦੇ ਹੋਣੇ ਇਹਨਾਂ ਨੇ।
ਭਾਜੀ ਦੀ ਗੱਲ ਤੇ ਹਾਸਾ ਆ ਰਿਹਾ।
ਤੇ
ਕਹਿੰਦੇ ਲੱਤ ਘੁਮਾਣੀ ਆ ਨਾ, ਮੁੰਡਾ ਆ ਤੇ ਹੈਗਾ ਤਾਂ ਬੱਚਾ।
ਕੁੜੀਆਂ ਐਕਟਿਵਾ ਨਹੀਂ ਚਲਾਉਂਦੀਆਂ ਨੇ ਨਾ ਜੀ।
ਨਹੀਂ, ਹੈਗਾ ਤਾਂ ਬੱਚਾ ਹੀ ਹੈ ਨਾ ਐਕਚੁਅਲੀ।
ਨਹੀਂ, ਬੱਚਾ ਹੈਗਾ ਜੀ, ਬॉयਜ਼ ਨੂੰ ਆਦਤ ਪੈ ਜਾਂਦੀ ਸ਼ੁਰੂ ਤੋਂ। ਆਹ ਜਿਹੜੇ ਆਹ ਦੇਖੋ, ਆਹ ਬॉयਜ਼ ਦਾ ਹੈ, ਕੁੜੀਆਂ ਦਾ ਜੀ ਸਾਈਕਲ।
ਹਾਂਜੀ ਹਾਂਜੀ।
ਤਾਂ ਰੰਗ ਨੂੰ ਪੈ ਕੇ ਹੋ ਜਾਂਦੇ, ਕੁੜੀਆਂ ਨੂੰ ਪਿੰਕ ਕਲਰ ਚਾਹੀਦਾ ਹੁੰਦਾ ਹੈ।
ਸਹੀ।
ਸੈੱਲ ਵੱਡੇ ਲੈ ਲਓ ਵੀ ਇਸ 'ਚ ਸੈੱਲ, ਆਹ ਚੀਜ਼ ਚੱਲੇਗੀ।
ਹੂੰ।
ਇਹ ਸੈੱਲ ਲੈ ਜਾਓ ਫਿਰ।
ਤੇ ਆਪਾਂ ਇਹ ਸਾਈਕਲ ਖਰੀਦ ਲਈ।
ਮੁਬਾਰਕਾਂ ਨਵੀਂ ਗੱਡੀ ਦੀਆਂ ਜੀ।
ਹਾਂ, ਮੁਬਾਰਕ ਤੁਹਾਨੂੰ ਨਵੀਂ ਗੱਡੀ ਦੀ।
ਚਲੋ।
ਤੂੰ ਇਸ ਤੇ ਆ ਜਾ, ਅਸੀਂ ਸਕੂਟਰੀ ਤੇ ਆਨੇ ਆ।
ਹਾਂ
ਠੀਕ ਹੈ, ਮੈਂ ਇਹਦੇ ਤੇ
ਦਿਖਾ ਤੁਸੀਂ ਬੈਠ ਕੇ ਥੋੜਾ ਜਿਹਾ, ਬੈਠ ਕੇ ਦਿਖਾ।
ਹੈ। ਆਹੋ, ਤੁਸੀਂ ਚਲਾਓ, ਤੁਸੀਂ ਚਲਾਓ।
ਹੋਰ ਮੁੰਡਾ ਬੈਠੂਗਾ ਪਹਿਲਾਂ, ਗਿਫਟ ਦੇਣੀ ਹੈ ਜੀ ਇਹਨੂੰ ਭੂਆ ਵੱਲੋਂ ਗਿਫਟ। ਤੂੰ ਰਹਿ ਇੱਥੇ, ਪੂਜਾ ਕੰਮ ਕੁਮ ਕਰ।
ਠੀਕ ਹੈ, ਸਾਈਕਲ ਸੁਕਲ ਤੇ ਮਾਰਦੀ ਆ ਕੱਪੜਾ।
ਪਾਣੀ ਛੱਡ ਕੇ ਇੱਕ।
ਮੇਰੀ ਹੌਬੀ ਸਹੀ ਹੈ।
ਇਹ ਕੁਛ ਨਹੀਂ ਕਹਿੰਦੀ, ਹੁਣ ਮੈਂ ਵੀ ਤਾਂ ਆਈ ਗਈ।
ਹੁਣ ਨੀ ਕੋਈ ਚੱਕਰ
ਲੋ ਗਾਇਸ, ਆਪਾਂ ਘਰੇ ਆ ਗਏ ਸੀਗੇ।
ਆ ਜਾ, ਆ ਜਾ। ਕੁਛ ਨੀ, ਜਿੰਨਾ ਡਰੇਂਗੀ ਉਨਾ ਹੀ ਉਹ ਕਰਦੀ ਹੈ, ਕੁਛ ਨਹੀਂ ਕਹਿੰਦੀ ਹੈਗੀ।
ਇਹ ਤਾਂ ਬੱਚਿਆਂ ਨਾਲ ਤਾਂ ਇਹ ਲਾਡ ਪਿਆਰ ਕਰਦੀ ਹੈ।
ਇਹਨੂੰ ਤਾਂ ਆਇਆ ਵੀ ਮੈਨੂੰ ਬੁਲਾਵੇ, ਵੀ ਬੁਲਾਉਂਦੇ ਕਾਹਤੋਂ ਨਹੀਂ ਹੈਗੇ ਮੈਨੂੰ, ਐਂ ਕਹਿੰਦੀ ਹੈ ਇਹ।
ਹੂੰ, ਉਹਦਾ ਬਸ ਹੋ ਗਈ ਸ਼ਾਂਤ।
ਕੁਛ ਵੀ ਨਹੀਂ, ਬਸ ਖੜੀ ਰਹਿ, ਖੜੀ। ਲੀਲੀ ਕਹਿ ਦੇ, ਲੀਲੀ।
ਲੀਲੀ ਲੀਲੀ,
ਬਸ ਪਿਆਰ ਕਰ ਰਹੀ ਹੈ, ਬਸ ਆ ਜਾ। ਚਲ ਇੰਨਾ ਕੰਮ ਸੀ ਬਸ। ਲੀਲੀ ਬਸ
ਇਹ ਤਾਂ ਪਹਿਲਾਂ ਦੀ ਮੈਂ ਕਰਾਤੀ ਸੀ,
ਬਹੁਤ ਹੋ ਗਿਆ ਪਿਆਰ।
ਵੱਢਦੀ ਨਹੀਂ ਹੈਗੀ ਇਹ।
ਜਾਣ ਪਛਾਣ ਪਹਿਲਾਂ ਕਰਾਤੀ ਸੀ।
ਇਹਨੂੰ ਐ ਪਤਾ ਵੀ ਸਾਡੇ ਨੇ ਵੀ ਕੋਈ ਆਇਆ ਹੋਇਆ, ਸਾਨੂੰ ਵੀ ਬੁਲਾਵੇ।
ਹੂੰ
ਮੈਂ ਹੱਥ ਲਵਾਤਾ ਮੂੰਹ ਤੇ, ਫਿਰ ਚੁੱਪ ਕਰ ਗਈ।
ਮੰਮੀ, ਚਾਹ ਨਾ ਬਣਾ ਲਿਓ ਬਾਈ, ਦੇਖੀ ਪਲੀਜ਼ ਤੁਸੀਂ ਮੰਨੋ।
ਕੁਛ ਨੀ ਹੁੰਦਾ, ਉਹਨੂੰ ਵਿਚਾਰੀ ਕੁੜੀ ਨੂੰ ਠੰਡ ਚੜੀ ਪਈ। ਦੋ ਮਿੰਟ ਲੱਗਣਗੇ, ਮੈਂ ਭਾਂਡੇ ਨਾ ਧੋਂਦੀ ਚਾਹ ਬਣ ਜਾਣੀ ਸੀ, ਸੌ ਲੱਗੇ।
ਕੁੜੀ ਤਾਂ ਕੁਛ ਪਾ ਕੇ ਕਿਉਂ ਨਹੀਂ ਆਈ? ਇੰਨੀ ਠੰਡ ਹੋ ਰਹੀ ਹੈ।
ਇਹ ਤਾਂ ਵਿਚਾਰੀ ਬਸ ਉਹੀ।
ਚੱਲ ਆ ਲੈ ਲੂਗਾ ਸੌ, ਮੈਂ ਤਾਂ ਨੀਚੇ
ਲੋ ਗਾਇਜ਼,
ਹਾਂਜੀ ਗਾਇਸ, ਇੱਥੇ ਮੈਂ ਚਾਹ ਪਾਈ ਸੀ ਕੰਚ ਦੇ ਗਲਾਸਾਂ 'ਚ, ਪਰ ਇਹ ਕਹਿੰਦੇ ਸਾਨੂੰ ਛੇਤੀ ਜਾਣਾ ਆ, ਇਸ ਕਰਕੇ ਕਹਿੰਦੇ ਕੋਲਿਆਂ 'ਚ ਦੇ ਦਿਓ। ਮੈਂ ਕਿਹਾ ਫਿਰ ਚੱਕੋ ਗਲਾਸ, ਕੋਲੇ ਨੂੰ ਲਾਓ ਮੂੰਹ।
ਕੁਛ ਖਾਣ ਨੂੰ ਤਾਂ ਕੀ ਖਾਣਾ? ਰਸਗੁੱਲੇ ਖਾ ਲਾ। ਖਾਣਾ ਰਸਗੁੱਲਾ?
ਗੁਲਾਬ ਜਾਮਨ।
ਇਹਨੂੰ ਤਾਂ ਦੇ ਦੇ।
ਇੱਥੇ ਗਾਇਸ ਗੈਸਟ ਨੂੰ ਤਾਂ ਕੀ ਦੇਣਾ, ਦੀਦੀ ਆਪ ਲੱਗੇ। ਚਲੋ ਗੈਸਟ ਤਾਂ ਖਾ ਦੇਣੇ ਆਪਣੇ ਹੀ ਨੇ।
ਕਹਿਣਗੇ ਬੁਲਾਵਾ ਚਾਹ ਠੰਡੀ ਆ।
ਮੈਨੂੰ ਗੁਲਾਬ ਜਾਮਨ ਦੇ ਦੇ ਇੱਕ।
ਇਹਦੇ ਕਰਕੇ ਫੜਿਆ ਹੋਇਆ ਮੈਂ।
ਲੀਲੀ ਨਹੀਂ ਫੁੱਕਣਾ।
ਇਹ ਅਸੀਂ ਬਾਈਕ ਲਿਆਂਦੀ ਹੈ ਨਾ, ਉਹਦੀ ਖੁਸ਼ੀ 'ਚ ਖਾ ਰਹੇ ਹਾਂ। ਉਹ ਨਵੀਂ ਬਾਈਕ ਕਢਾਈ ਆ, ਉਹ ਨਵੀਂ ਬਾਈਕ ਕਢਾਈ ਹੈ ਸਾਨੇ।
ਹਾਂ, ਛੋਟੀ ਜੀ ਬਾਈਕ, ਛੋਟੇ ਜੀ ਡੱਬਾ।
ਤੇ ਦੇਖੋ ਹੋਰ ਦੂਸਰਾ ਅੱਜ ਨਿਕਲ ਜੂਗਾ। ਬਸ ਹੋਰ ਨਾ ਖਾ ਕੁੜੀ, ਡਾਈਟ ਆ।
ਅੱਗੇ ਗਾਇਸ ਜਿੰਮ, ਅੱਜ ਡੱਬਾ ਲੱਗੇ ਖਾਣ।
ਤੇ ਜਿੰਮ ਜਾਂਦੇ ਉਹਦੇ ਖਾਣ ਬਹਿ ਜਾਂਦੇ ਆ।
ਹਾਂਜੀ ਗਾਇਸ, ਇੱਥੇ ਜਾ ਰਹੇ ਸੀਗੇ।
ਮੈਂ ਵਧੀਆ।
ਪੈਟਰੋਲ ਪੈਂਦਾ ਕਿ ਉਹਦੇ ਵਧੀਆ ਹੀ ਆ। ਐਂ ਤੇ ਫਿਰ ਲੱਗਾ ਚੱਕੀ ਹੈ ਨਾ।
ਆ ਦੇਖ ਲਓ, ਕੁੜੀ ਐਡੀ ਦੂਰ ਤੋਂ ਚੱਲ ਕੇ ਸਕੂਟਰੀ ਚੱਕ ਲਈ, ਲਾਈਟ ਪੁੱਛ ਕੇ ਨਹੀਂ ਆਈ ਵੀ ਕਿੱਥੋਂ ਚੱਲਦੀ ਹੈ, ਬ੍ਰੇਕ ਬਰੂਕ ਪਤਾ ਕਿ ਨਾ।
ਚੱਲ ਸਟਾਰਟ ਤਾਂ ਕਰ, ਤਾਂ ਹੀ ਪਤਾ ਲੱਗੂ ਲਾਈਟ ਚੱਲ ਰਹੀ ਹੈ ਕਿ ਨਹੀਂ।
ਹਾਂ,
ਸਟਾਰਟ ਕਰ ਪਹਿਲੇ।
ਚੱਲ ਚੱਕ ਤਾਂ ਲੈਣੀ ਦੀ।
ਮੈਂ ਵੀ ਆ ਗਈ, ਮੈਂ ਚੱਲੀ ਬਸ।
ਅੱਗੇ ਲਿਆ।
ਬਸ ਤੁਸੀਂ ਧਿਆਨ ਨਾਲ ਜਾਇਓ ਹੌਲੀ ਹੌਲੀ।
ਹੌਲੀ ਹੌਲੀ ਜਾਇਓ, ਲੋਕ ਅੰਨੇ ਹੀ ਨੇ, ਤੁਹਾਨੂੰ ਪਤਾ ਹੀ ਆ ਕੀ ਕਰਦੇ ਨੇ
ਹਾਂ।
ਸੁੱਖੀ ਠੀਕ ਆ?
ਨਾ। ਬਿਮਾਰ ਹੈ।
ਪਿੱਛੇ ਨੂੰ ਹੋ ਜਾ। ਹੈ ਨਹੀਂ, ਹਾਂ ਟੇਢੀ ਜਿਹੀ ਕਰਕੇ ਨਾ ਵੀ ਮੈਂ ਇਹਦਾ ਕਹਿਣ ਦਾ ਮਤਲਬ ਇਹ ਸੀ ਵੀ
ਮੰਮੀ ਨੇ ਐਵੇਂ ਪੁੱਛਿਆ ਨਾ, ਠੀਕ ਆ।
ਕਿਰਨਾ ਜਾਈ ਮੈਨੂੰ ਮਿਲਣ ਦਾ ਚੱਕਰ।
ਠੀਕ ਮੈਂ
ਚੱਲ ਕੁੜੀਏ ਜਾ।
ਨਹੀਂ ਕੀਤੀ। Okay mummy.
ਹਾਂ
ਬਾਏ।
ਹਾਂ।
ਫੋਨ ਫੋਨ ਕਰਦੀ ਪਹੁੰਚ ਕੇ।
ਨਹੀਂ ਮੈਂ ਮਰ ਜਾਣੀ ਖੜਕਾਈ ਵੀ।
ਕਿਵੇਂ ਭਜਾਈ ਆ ਕੁੜੀ ਨੇ।
ਪ੍ਰੀਤ ਨਾਲ ਦੀ ਹੈ ਇਹ।
ਸਕੂਟਰੀ ਕਿੰਨੀ ਖੜਰ ਹੋ ਗਈ ਸੀਗੀ।
ਖੜ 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 ਖੜ।
ਹੂੰ
ਪ੍ਰੀਤ ਨੇ ਕਿੰਨੇ ਵਜੇ ਆਉਣਾ?
ਸੱਤ।
ਕਿੰਨਾ ਹੋ ਗਿਆ ਟਾਈਮ?
ਫੋਨ ਕਰੂਗਾ ਫਿਰ ਚੱਲ ਜਾਂਗੀ ਲੈਣ।
ਮੈਂ ਕਿਹਾ ਅੱਜ ਆਪਾਂ ਬੁਲਾ ਲਾ ਉਹਨੂੰ।
ਹਾਂਜੀ ਗਾਇਸ, ਇੱਥੇ ਆਏ ਨੇ ਮੁਸਕਾਨ ਜੀ
ਹੈਲੋ ਫੈਮਿਲੀ, ਸਤਿ ਸ਼੍ਰੀ ਅਕਾਲ।
ਤੇ ਇੱਥੇ ਆਏ ਨੇ ਆਪਣੇ ਆਂਟੀ ਵੀ।
ਹੈਲੋ।
ਪ੍ਰੀਤ, ਮੈਂ ਲੱਗੀ ਸੀ ਕਹਿਣ ਪ੍ਰੀਤ ਵੀ ਆਇਆ। ਹਾਂ ਚਲੋ ਜੋ ਟਿਊਸ਼ਨ ਤੋਂ ਆਇਆ।
ਕਬੀਰ ਆਇਆ, ਕਬੀਰ।
ਸ਼ੁੱਭੀ ਇੱਥੇ ਕਬੀਰ ਆਇਆ।
ਗਾਇਜ਼, ਮੈਂ ਹੁਣੀ ਲਾਈਵ the and ਕਰਕੇ ਹਟੀ ਆ।
ਸਾਹਿਬ ਜੀ ਫਿਰਦੇ ਨੇ ਵਿੱਚੇ।
ਹਾਂ, ਮੈਨੂੰ ਪਹਿਲੇ ਹੀ ਹੈਗੀ ਫੀਲ ਲੱਗਦੀ ਆ। ਮੈਂ ਕਹਿੰਦਾ ਬਹੁਤ ਕਰਨਾ।
ਹਾਂ, ਤੇ ਇੱਥੇ ਗਾਇਸ ਮੈਂ ਬਣਾਏ ਨੇ ਚਾਵਲ ਨਮਕੀਨ ਤੇ ਇਹ ਬਣਾਇਆ ਮੈਂ ਓਟਸ।
ਅੱਜ ਦੇਖਦੇ ਹਾਂ ਕੁਛ ਨਾ ਕਰਦੇ ਆ,
ਹਾਂ,
ਹਾਂ ਠੀਕ।
ਨਿਆਣੇ ਹੋਵਾਂਗੇ ਜੇ ਆਪਾਂ।
ਮਿਲੀ।
ਜਿਹੜਾ ਪ੍ਰੀਤ ਕੋਲ ਇੱਕ ਮਿੰਟ ਚ ਚੱਲ ਗਿਆ।
ਹੋਰ ਸੁਣਾਓ ਗਾਇਜ਼, ਰੌਣਕਾਂ ਲੱਗ ਗਈਆਂ। ਦੇਖੋ, ਅਸੀਂ ਬੈਠੇ ਸੀ ਠੰਡੇ ਜਿਹੇ ਹੋ ਕੇ। ਬਾਕੀ ਮੈਂ ਏਅਰਿੰਗਸ ਪਾਏ ਹੋਏ ਸੀਗਾ, ਮੈਂ ਏਅਰਿੰਗਸ ਵੀ ਕੱਢਤੇ ਸੀ, ਕੰਨਾਂ 'ਚ ਫਸ ਰਹੇ ਸੀਗੇ, ਮਤਲਬ ਬਾਲਾਂ 'ਚ ਨਾ ਉਹ ਦੁਖਣ ਤਾਂ ਲੱਗੇ।
ਹੂੰ ਦੁਖਣ ਲੱਗ ਗਏ ਹੋਣੇ ਨਾ? ਅੱਛਾ
ਮੈਂ ਕੱਢ ਹੀ ਦਿੱਤੇ ਉਧਰ, ਮੇਰਾ ਕੋਕਾ ਗਿਰ ਗਿਆ ਸੀਗਾ ਨੱਚਦੇ ਨੱਚਦੇ, ਫਿਰ ਮੈਂ ਗੋਲਡ ਵਾਲੇ ਕੱਢ ਹੀ ਦਿੱਤੇ।
ਕੋਕਾ ਤੇਰਾ ਵੀ ਗਿਰ ਗਿਆ,
ਆ ਤੁਸੀਂ ਹੁਣ ਪਵਾਏ ਨਾ,
ਹਾਂ, ਇਹ ਤਾਂ ਨਵੇਂ ਬਣਾਏ ਨੇ ਮੈਂ।
ਆਂਟੀ ਦਾ ਵੀ ਗਿਰ ਗਿਆ ਸੀ। ਨਲਕੀ ਪਵਾ ਲਈ।
ਨਾ ਗਏ ਨਹੀਂ।
ਹਾਂ, ਕੁਝ ਵੀ ਨਹੀਂ ਹੋਇਆ, ਆ ਦੇਖ।
ਮੈਨੂੰ ਕਹਿੰਦੀ ਤੂੰ ਵੀ ਬਣਾ ਲਾ, ਮੈਂ ਤਾਂ ਨਾ ਬਣਾਉਂਗੀ।
ਬਣਾ ਕੇ ਲਿਆਉਂਗੀ ਪੂਜਾ ਦੇ ਕੱਲ ਨੂੰ ਮੈਂ।
ਬਣਾ ਲੈ ਬੇਟਾ, ਸੋਹਣੇ ਲੱਗਣਗੇ।
ਕੀ ਫਾਇਦਾ ਇੰਨਾ ਸੋਨਾ ਪਹਿਲਾਂ ਹੀ ਨਹੀਂ ਪਾਉਣ ਨੂੰ ਜਗ੍ਹਾ ਹੈਗੀ, ਕੋਈ ਫਾਇਦਾ ਨਹੀਂ ਹੈਗਾ।
ਨਹੀਂ, ਕੁਝ ਹੋਇਆ ਮੇਰੇ, ਉਹ ਥੋੜੀ ਉਹ ਸਕਿਨ ਥੋੜੀ ਜਿਹੀ ਪੱਕ ਜੂਗੀ। ਮੈਂ ਤਾਂ ਦੂਸਰੇ ਦਿਨ ਹੀ ਕਢਾ ਕੇ ਹਨਾ ਪਾਇਆ ਹੀ ਸੀਗੀ।
ਹੂੰ ਹੂੰ
ਐਵੇਂ ਘੁਮਾ ਲਿਆ ਸੀ ਜਿੱਦਣ ਮੈਂ ਬਣਾ ਕੇ ਆਈ ਹੈ ਨਾ, ਮੈਂ ਐਵੇਂ ਘੁਮਾ ਲਈ, ਘੁਮਾਈ ਗਈ, ਘੁਮਾਈ ਗਈ, ਉਹ ਸਹੀ ਹੋ ਗਿਆ ਮੇਰਾ। ਹਵਾ 'ਚ ਨਹੀਂ ਭਰੀ, ਜਿੱਦਾਂ ਮਾਸ ਹੋ ਜਾਂਦਾ।
ਉਹ ਲਿਆਉਣਾ ਤਾਂ ਕੱਢ ਤੇ ਕੱਪੜਾ।
ਬਸ ਉਹਨੇ ਕੋਕਾ ਕੱਢਿਆ, ਉਹਨੇ ਦੂਜਾ ਆ ਜਾਂਦਾ
ਕਿੱਥੇ ਆ ਉਹ ਕੱਪੜਾ?
ਆਪਣੇ
ਪਾਇਆ,
ਸਬਜ਼ੀ ਬਣਾਈ ਹੈ ਬੈਂਗਣ, ਸਬਜ਼ੀ
ਆਪ।
ਸਹੀ ਸੀ।
ਬਣਾਈ ਹੈ ਬੈਂਗਣ।
ਹਾਂਜੀ ਗਾਇਸ, ਇੱਥੇ ਖਾ ਰਹੀ ਸੀ ਦੀਦੀ ਚਾਵਲ, ਬਣ ਗਏ ਸੀ ਚਾਵਲ, ਬਹੁਤ ਟੇਸਟੀ ਬਣੇ। ਰਾਜਮਾ ਦੀ ਸਬਜ਼ੀ ਸ਼ੁੱਭੀ ਵੀ ਖਾ ਰਹੀ ਹੈ, ਮੈਂ ਵੀ। ਸਚਿਨ ਖਾ ਰਹੇ ਨੇ ਓਟਸ। ਕਿਵੇਂ ਦੇ ਬਣੇ ਓਟਸ?
ਵਧੀਆ, ਇੱਕਦਮ ਘੈਂਟ।
ਸਚਿਨ, ਟੁੱਟੀ ਗਈ ਉਂਗਲਾਂ ਤੁਹਾਡੀਆਂ।
ਟੁੱਟੀ ਉਂਗਲ ਐ ਕਰਕੇ।
ਦੀਦੀ ਦੇਖਿਓ ਇੱਧਰ ਮੇਰੇ ਵੱਲ ਆਏ ਜੇ।
ਉਹ ਆਏ ਬਿੱਲੀ, ਆਜੋ।
ਮੈਂ ਸਚਿਨ ਤੋਂ।
ਹੂੰ, ਤੁਹਾਨੂੰ ਦੇਖ ਰਿਹਾ ਸਚਿਨ।
ਆਜਾ ਆਜਾ।
ਫੈਮਿਲੀ, ਠੀਕ ਹੈ, ਆਪਾਂ ਅੱਜ ਦੇ ਬਲੌਗ the and ਕਰਦੇ ਹਾਂ। ਬਾਏ, ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਸੋਹਣੇ ਜਿਹੇ ਕਮੈਂਟ ਕਰਿਓ ਬਲੌਗ ਕਿਵੇਂ ਲੱਗਿਆ, ਤੇ thank you so ਮੱਚ, ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ। ਇਦਾਂ ਹੀ ਸਪੋਰਟ ਤੇ ਪਿਆਰ ਕਰਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਬਲੌਗ ਨੂੰ ਸ਼ੇਅਰ ਕਰਦੇ ਰਹੋ, ਚੈਨਲ ਨੂੰ Subscribe ਵੀ ਕਰਦੇ ਰਹੋ। ਚਲੋ ਠੀਕ ਹੈ family, love you, bye, take care, ਖਿਆਲ ਰੱਖਿਓ ਸਰ ਨੇ ਆਪਣਾ ਤੇ ਆਪਣੀ ਫੈਮਿਲੀ ਦਾ।